ਪਿਛਲੇ ਸਮੇਂਾਂ 'ਚ ਵੇਖਿਆ ਕਿ ਜਿਹੜੀਆਂ ਸਾਡੀਆਂ ਬੱਚੀਆਂ ਤੇ ਏਜੰਟਾਂ ਦੇ ਹੱਥੇ ਚੜ੍ਹ ਕੇ ਬਾਹਰਲੇ ਮੁਲਕਾਂ ਵਿੱਚ ਕਿਡਨੈਪ ਹੋ ਕੇ ਰਹਿ ਗਈਆਂ ਸੀ ਉਹਨਾਂ ਦੇ ਪਾਸਪੋਰਟ ਜ਼ਬਤ ਕਰ ਲਏ ਗਏ ਸੀ ਰੂਪਨ ਦੇਵਾਲ ਬਜਾਜ ਜਦੋਂ ਬਿਆਨਤ ਸਿੰਘ ਦਾ ਬੁਚੜ ਦਾ ਅੰਨਾ ਰਾਜ ਸੀ ਤਾਂ ਰੂਪਨ ਦੇਵਾਲ ਬਜਾਜ ਇੱਕ ਹਿੰਦੂ ਬੀਪੀਸੀ ਉਹਦੇ ਨਾਲ ਕੇਪੀਐਸ ਗੱਲੋਂ ਵੱਲੋਂ ਛੇੜਖਾਨੀ ਕੀਤੀ ਗਈ ਬੀਬੀ ਕੇਤਿਆ ਫਰਾਂਸ ਦੀ ਬੱਚੀ ਸੀ ਸਾਡੇ ਇੰਡੀਆ 'ਚ ਸੈਰ ਕਰਨ ਆਈ ਸੀ ਬੈਂਕ ਸਿੰਘ ਮੁੱਖ ਮੰਤਰੀ ਦੇ ਪੋਤਰੇ ਗੁਰਕੀਰਤ ਕੋਟਲੀ ਨੇ ਉਸ ਬੱਚੀ ਨਾਲ ਜ਼ਬਰ ਜਨਾਹ ਕੀਤਾ ਸਿੱਖ ਐਡੀਸੋਡੀ ਸੋਚਦਾ ਹੋ ਨਹੀਂ ਸਕਦਾ ਸਾਨੂੰ ਸਾਡੇ ਗੁਰੂਆਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਇਹ ਸਿਖਾਇਆ ਹੈ ਕਿ ਅਸੀਂ ਮਾਨਵਤਾ ਨੂੰ ਪਿਆਰ ਕਰਦੇ ਆਂ ਇਨਸਾਨੀਅਤ ਨੂੰ ਪਿਆਰ ਕਰਦੇ ਆਂ ਮੋਸਟ ਸਾਡੇ ਬੱਚੇ ਜੋ ਡਿਪਰੈਸ ਹੋ ਕੇ ਨੌکریاں ਨਾ ਮਿਲਣ ਕਰਕੇ ਨਸ਼ੇ ਦੀ ਗ੍ਰਿਫਤ ਚ ਨੇ ਉਹ ਨਸ਼ੇ ਦੀ ਟੋਟ ਲੱਗਣ ਕਾਰਨ ਚੋਰੀਆਂ ਕਰਦੇ ਨੇ ਚੇਨ ਸਨੇਚਿੰਗ ਕਰਦੇ ਨੇ ਪਰਸ ਸਨੇਚਿੰਗ ਕਰਦੇ ਨੇ ਕੋਈ ਔਰਤ ਗੁਰਦੁਆਰੇ ਜਾ ਰਹੀ ਹੈ ਮੰਦਰ ਜਾ ਰਹੀ ਹੈ ਮਸਜਿਦ ਜਾ ਰਹੀ ਹੈ ਤਾਂ ਸੇਫ ਨਹੀਂ ਕਿਉਂ ਘਰੇ ਆਏਗੀ ਉਹਦੀ ਚੈਨੀ ਸਲਾਮਤ ਹੋਏਗੀ ਉਹਦਾ ਮੋਬਾਈਲ ਸਲਾਮਤ ਹੋਏਗਾ ਤੇ ਉਹਦਾ ਪਰਸ ਸਲਾਮਤ ਹੋਏਗਾ ਇਹ ਸਾਰਾ ਕੁਝ ਇੱਕ ਔਰਤ ਹੋਣ ਦੇ ਨਾਤੇ ਇੱਕ ਮਾਂ ਹੋਣ ਦੇ ਨਾਤੇ ਮੈਂ ਸਮਝਦੀਆਂ ਕਿ ਜਿਸ ਮਾਂ ਦਾ ਬੱਚਾ ਨਸ਼ੇ ਤੇ ਲੱਗ ਜਾਂਦਾ ਉਸ ਮਾਂ ਦੀ ਮਨੋਸਥਿਤੀ ਕੀ ਹੁੰਦੀ ਹੈ ਕਿਵੇਂ ਇੱਕ ਮਾਂ ਬੱਚੇ ਨੂੰ ਜਨਮ ਦਿੰਦੀ ਹੈ ਕਿਵੇਂ ਉਹਦਾ ਪਾਲਣ ਪੋਸ਼ਣ ਕਰਦੀ ਹੈ ਕੀ ਉਹਨੇ ਸੁਪਨੇ ਸਜਾਏ ਹੁੰਦੇ ਹੈ ਅੱਜ ਸਾਡੇ ਬੱਚੇ ਨਸ਼ਿਆਂ ਵਿੱਚ ਗ੍ਰਸਤ ਨੇ ਸਰਕਾਰਾਂ ਇਹਦੇ ਵਿੱਚ ਫੇਲ ਹੋ ਚੁੱਕੀਆਂ ਨੇ ਪ੍ਰਸ਼ਾਸਨ ਬਿਲਕੁਲ ناکਾਮ ਹੋ ਚੁੱਕਿਆ ਹੈ ਅੱਜ ਕੋਈ ਵੀ ਮਨੁੱਖ ਤੁਸੀਂ ਵੀ ਇਵਨ ਤੇ ਪੱਤਰਕਾਰ ਭਰਾ ਵੀ ਜਾਣ ਲੱਗੇ ਸ਼ਾਮ ਨੂੰ ਸੋਚਦੇ ਹੋਵੋਗੇ ਕਿ ਇਹ ਨਹੀਂ ਪਤਾ ਕੌਣ ਸਾਡੇ ਕਾਪਾ ਮਾਰ ਜੇ ਕੌਣ ਸਾਡੇ ਤੋਂ ਮੋਬਾਈਲ ਖੋ ਕੇ ਲੈ ਜੇ ਇਹ ਸਾਰੀਆਂ ਗੱਲਾਂ ਨੂੰ ਸਾਡੀ ਪਾਰਟੀ ਨੇ ਬੜਾ ਆੜੇ ਹੱਥੀ ਲੈਣਾ ਹੈ ਔਰ ਪਿਛਲੇ ਦਿਨਾਂ ਵਿੱਚ ਅਸੀਂ ਇਹ ਵੀ ਨੋਟ ਕੀਤਾ ਹੈ ਕਿ ਜਦੋਂ ਕਿਸੇ ਦੀ ਸਨੇਚਿੰਗ ਹੁੰਦੀ ਹੈ ਜਾਂ ਕੋਈ ਚੋਰੀ ਹੁੰਦੀ ਹੈ ਨਸ਼ੇ ਗ੍ਰਸਤ ਵਿਅਕਤੀ ਉਹ ਚੋਰੀ ਕਰਦਾ ਹੈ ਇਹ ਮਾਮਲਾ ਪੁਲਿਸ ਤੱਕ ਪਹੁੰਚਦਾ ਤਾਂ ਪੁਲਿਸ ਇਹਨਾਂ ਮਾਮਲਿਆਂ ਨੂੰ ਫੇਲ ਹੋਈ ਹੈ ਪੂਰੀ ਤਰ੍ਹਾਂ ਸੋਲਵ ਕਰਨ ਵਿੱਚ ਸਾਡਾ ਇਹ ਟੀਚਾ ਹੈ ਕਿ ਅਸੀਂ ਸਾਰੇ ਪੰਜਾਬ ਵਿੱਚ ਇਹਦੇ ਵਿਰੁੱਧ ਇੱਕ ਲਹਿਰ ਪ੍ਰਚੰਡ ਕਰਾਂਗੇ ਅਸੀਂ ਪੂਰੀ ਤਰ੍ਹਾਂ ਕੋਸ਼ਿਸ਼ ਕਰਾਂਗੇ ਔਰ ਆਉਣ ਵਾਲੇ ਸਮਿਆਂ 'ਚ ਅਸੀਂ ਉਹਨਾਂ ਪੁਲਿਸ ਮਾਲਿਆਂ ਦੇ ਨਾਂ ਵੀ ਨਸ਼ਰ ਕਰਾਂਗੇ ਜਿਨ੍ਹਾਂ ਨੇ ਰਿਪੋਰਟਾਂ ਗਈਆਂ ਨਸ਼ਾ ਕਰਨ ਵਾਲੇ ਜਾਂ ਚੋਰੀ ਕਰਨ ਵਾਲੇ ਫੜ ਲਏ ਉਹਨਾਂ ਤੋਂ ਕੁਝ ਰੁਪਏ ਲੈ ਕੇ ਕੁਝ ਪਰਿਵਾਰ ਨੂੰ ਦੇ ਕੇ ਉਹਨਾਂ ਨੂੰ ਸੰਤੁਸ਼ਟ ਕਰ ਲਿਆ ਤੇ ਉਹ ਕੇਸ ਉੱਥੇ ਰਫਾ-ਦਫਾ ਕਰਤਾ ਇਹ ਅਲਾਮਤਾਂ ਬਹੁਤ ਵੱਧ ਰਹੀਆਂ ਨੇ ਅੱਜ ਪੰਜਾਬ ਵਿੱਚ ਨਸ਼ਿਆਂ ਦਾ ਹੜ ਵੱਗ ਚੁੱਕਿਆ ਹੈ ਭਗਵੰਤ ਮਾਨ ਸਾਹਿਬ ਫੇਰ ਲਈ ਅਸੀਂ ਬੜੀ ਵਧੀਆ ਤਰ੍ਹਾਂ ਇੱਥੇ ਕੈਂਪੇਨ ਚਲਾ ਕੇ ਜੇਤੂ ਰਹੇ ਹਾਂ ਇਹ ਸਾਡਾ ਆਪਣਾ ਇਲਾਕਾ ਹੈ ਸਾਰੇ ਭਾਈਚਾਰਿਆਂ ਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪੂਰਾ ਸਾਥ ਹੈ ਹਰ ਗਊਸ਼ਾਲਾ ਹਰ ਮੰਦਰ ਹਰ ਮਸਜਿਦ ਵਿੱਚ ਸਰਦਾਰ ਮਾਨ ਦੀਆਂ ਦਿੱਤੀਆਂ ਹੋਈਆਂ ਗਰੰਟਾਂ 25 ਸਾਲ ਪਹਿਲਾਂ ਵਾਲੀਆਂ ਵੀ ਤੇ ਹੋਣ ਵਾਲੀਆਂ ਵੀ ਬੋਲ ਰਹੀਆਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਟਾਡੇ ਬਰਨਾਲੇ ਲਈ 55 ਕਰੋੜ ਦਾ ਹਸਪਤਾਲ ਜੋ ਕਿ ਪਾਸ ਹੋ ਚੁੱਕਿਆ ਹੈ ਬਣਨਾ ਸ਼ੁਰੂ ਹੋ ਚੁੱਕਿਆ ਹੈ ਜਿਦੇ ਵਿੱਚ ਸਪੈਸ਼ਲ ਬਿਮਾਰੀਆਂ ਦਾ ਇਲਾਜ ਹੋਏਗਾ ਜਿਵੇਂ ਪਿਛਲੇ ਦਿਨੀ ਕੋਰੋਨਾ ਵਰਗੀਆਂ ਭਿਆਨਕ ਬਿਮਾਰੀਆਂ ਦਾ ਇਲਾਜ ਕਿੱਲੇ ਪੀਜੀਆਈ ਜਾਂ ਹੋਰ ਵੱਡੇ ਹਸਪਤਾਲਾਂ ਚ ਹੁੰਦਾ ਸੀ ਉਹ ਹਸਪਤਾਲ ਬਣ ਚੁੱਕਿਆ ਹੈ ਬਣਨ ਲਈ ਤਿਆਰ ਹੈ ਸੋ ਉਹ ਮੇਰੇ ਕਹਿਣ ਦਾ ਮਸਲਾ ਹੈ 400 ਕਰੋੜ ਰੁਪਇਆ ਪੂਰੇ ਲੋਕ ਸਭਾ ਹਲਕੇ ਸੰਗਰੂਰ ਲਈ ਸਰਦਾਰ ਮਾਨ ਲੈ ਕੇ ਆਏ ਨੇ ਜਿਦੇ ਵਿੱਚ ਬਰਨਾਲੇ ਦਾ ਵੀ ਪੂਰਾ ਯੋਗਦਾਨ ਹੈ ਕਿ ਜਿਹੜੀਆਂ ਬਿਜਲੀ ਦੀਆਂ ਤਾਰਾਂ ਸਾਡੇ ਘਰਾਂ ਦੇ ਉੱਪਰ ਦੀ ਲੰਘਦੀਆਂ ਨੇ ਸਾਡੇ ਕਿਸਾਨ ਭਰਾਵਾਂ ਨੂੰ ਜਾਂ ਸਾਡੇ ਹੋਰ ਕੰਮ ਕਰਦੇ ਲੋਕਾਂ ਨੂੰ ਕਈ ਵਾਰ ਕਰੰਟ ਲੱਗ ਜਾਂਦਾ ਹੈ ਸਾਡੀ ਬਿਜਲੀ ਵੇਸਟ ਹੋ ਜਾਂਦੀ ਹੈ ਸਾਡੇ ਬਿਜਲੀ ਦੇ ਉਪਕਰਨ ਸੜ ਜਾਂਦੇ ਨੇ ਸਰਦਾਰ ਮਾਨ ਨੇ ਐਮਪੀ ਕੋਟੇ ਵਿੱਚੋਂ ਤੁਹਾਡੇ ਸਾਰੇ ਸਤਿਗੁਰੂ ਲੋਕ ਸਭਾ ਹਲਕੇ ਦੇ ਤਿੰਨਾਂ ਜ਼ਿਲ੍ਹਿਆਂ ਲਈ 400 ਕਰੋੜ ਦੇ ਕਰੀਬ ਰੁਪਏ ਪਾਸ ਕਰਾਏ ਹੋਏ ਨੇ 26 ਤੱਕ ਇਹ ਸਾਰਾ ਕੰਮ ਮੁਕੰਮਲ ਹੋ ਜੂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਪਾਲਸੀਆਂ ਨੇ ਪੰਜਾਬ ਨੂੰ ਉੱਤਰ ਚੱਕਣ ਦੀਆਂ ਭਾਈਚਾਰਕ ਸਾਂਝ ਵਧਾਉਣ ਦੀਆਂ ਮੈਂ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਹਿੰਦੂ ਵੀਰ ਦੀ ਮੈਂ ਇੱਕ ਸੁਣ ਰਹੀ ਸੀ ਉਹਦੀ ਬਾਈਟ ਉਹ ਕਹਿੰਦੇ ਪਹਿਲੀ ਵਾਰ ਹੋਇਆ ਕਿ ਕਿਸੇ ਐਮਪੀ ਨੇ ਕਿਸੇ ਮੰਦਰਾਂ ਨੂੰ ਵੀ ਗ੍ਰਾਂਟ ਦਿੱਤੀ ਹੋਵੇ ਸਾਡੀ ਪਾਰਟੀ ਬਹੁਤ ਹੀ ਵਧੀਆ ਢੰਗ ਨਾਲ ਇੱਥੋਂ ਪਹਿਲਾਂ ਵੀ ਅਸੀਂ ਇਲੈਕਸ਼ਨਾਂ ਲੜਦੇ ਰਹੇ ਹਾਂ ਔਰ ਤੁਹਾਡੇ ਸਹਿਯੋਗ ਨਾਲ ਅਸੀਂ ਮਿੱਥ ਰੱਖਿਆ ਕਿ ਪੰਜਾਬ ਵਿੱਚੋਂ ਅਸੀਂ ਨਸ਼ਾ ਬਿਲਕੁਲ ਬੰਦ ਕਰ ਦੇਣਾ ਸਾਡੇ ਪੰਜਾਬ ਦੇ ਲੋਕ ਬੜੀ ਸ਼ਾਂਤੀ ਨਾਲ ਬੜੀ ਸੱਭਿਆ ਢੰਗ ਨਾਲ ਰਹਿਣਗੇ ਜੇ ਸਾਡੇ ਪੰਜਾਬ ਦਾ ਵਿਕਾਸ ਹੋਊਗਾ ਅੱਜ ਸਾਡੇ ਬੱਚੇ ਜਿਹੜੇ ਹਿਜਰਤ ਕਰਕੇ ਬਾਹਰਲੇ ਮੁਲਕਾਂ 'ਚ ਜਾ ਰਹੇ ਨੇ ਅੱਜ ਤੁਸੀਂ ਸਮਝਦਾਰ ਹੋ ਬਾਰਲੇ ਮੁਲਕਾਂ ਵਿੱਚ ਵੀ ਹਾਲਾਤ ਬੜੇ ਖਰਾਬ ਨੇ ਉੱਥੇ ਵੀ ਬੱਚਿਆਂ ਨੂੰ ਪੂਰਾ ਰੁਜ਼ਗਾਰ ਨਹੀਂ ਮਿਲ ਰਿਹਾ 25-30 ਲੱਖ ਰੁਪਏ ਇੱਕ ਬੱਚਾ ਲੈ ਜਾਂਦਾ سرمਾਇਆ ਸਾਡੇ ਪੰਜਾਬ ਦਾ ਅੱਜ ਬਾਹਰਲੇ ਮੁਲਕਾਂ 'ਚ ਜਾ ਰਿਹਾ ਹੈ ਜੋ ਸਾਡੇ ਲਈ ਬੜੀ ਦੁੱਖ ਦੀ ਗੱਲ ਹੈ ਔਰ ਸਾਡੇ ਜਿਹੜੇ ਟ੍ਰੇਡ ਨੇ ਅੱਜ ਅੰਡਾਨੀ ਦੀ ਬੰਦਰਗਾਹ ਰਹੀਂ ਟ੍ਰੇਡ ਹੋ ਰਿਹਾ ਹੈ ਇੰਡੀਆ ਗਵਰਨਮੈਂਟ ਦਾ ਸਾਡਾ ਪੰਜਾਬ ਦਾ ਸੀ ਬੰਦਰਗਾਹ ਖੁਲਾਨ ਦਾ ਉਪਰਾਲਾ ਕਰਾਂਗੇ ਸਾਡੇ ਪੰਜਾਬ ਦੇ ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਸਾਡਾ ਅਨਾਜ ਰੂਸ ਤੱਕ ਜਾਏਗਾ ਅੱਜ ਪਾਕਿਸਤਾਨ ਰੂਸ ਤੋਂ ਆਪਦਾ ਕੰਕ ਲੈਂਦਾ ਸਾਡੇ ਤੋਂ ਲਏਗਾ ਇਹ ਸਾਰੀਆਂ ਸਾਡੀ ਪਾਰਟੀ ਦੀਆਂ ਅਜੰਡਾ ਹੈ ਸਾਡੀ ਪਾਰਟੀ ਦਾ ਟੀਚਾ ਹੈ ਸੋ ਗੁਰੂ ਪਿਆਰਿਓ ਮੈਂ ਤੁਹਾਡਾ ਸਹਿਯੋਗ ਚਾਹੁੰਨੀ ਆ ਸਾਰੇ ਵਿੰਗਾਂ ਦੀ ਅੱਜ ਅਸੀਂ ਨਿਯੁਕਤੀਆਂ ਕਰਨੀਆਂ ਹੈ ਸ਼ੋਮਨੀ ਕਾਲੀਦਲ ਅੰਮ੍ਰਿਤਸਰ ਦੇ ਇਸਤਰੀ ਵਿੰਗ ਦੀ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੇ ਵੱਲੋਂ ਅੱਜ ਜੋ ਨਿਯੁਕਤੀਆਂ ਤੁਹਾਨੂੰ ਪ੍ਰੈਸ ਨੂੰ ਦੱਸ ਦਿੰਦੇ ਆ ਉਹ ਸਾਡੇ ਕਟੂ ਸਾਹਿਬ ਦੱਸ ਦੇਣਗੇ ਬੀਬੀ ਮਾਨਕੀ ਜੀ ਸਾਡੇ ਸੀਨੀਅਰ ਵੀਪਰਧਾਨ ਨੇ ਬੀਬੀ ਰਸ਼ਪਿੰਦਰ ਕੌਰ ਗੁਰ ਅੰਮ੍ਰਿਤਸਰ ਤੋਂ ਉਹ ਜਰਨਲ ਸ਼ਕਤਰ ਨੇ ਬੀਬੀ ਪਰਦੀਪ ਕੌਰ ਬਰਨਾਲਾ ਉਹ ਜਰਨਲ ਸ਼ਕਤਰ ਨੇ ਔਰ ਇੱਕ ਦੋ ਬੀਬੀਆਂ ਦੇ ਨਾਮ ਤੁਹਾਨੂੰ ਅਸੀਂ ਆਉਂਦੇ ਸਮੇਂ ਤੱਕ ਦੇ ਦਾਂਗੇ ਪੂਰੀ ਅਸੀਂ 20 ਮੈਂਬਰੀ ਜਾਂ 10 ਮੈਂਬਰੀ ਜੋ ਵੀ ਸਾਡੀ ਕਮੇਟੀ ਹੈ ਬਣੀ ਹੈ ਅੱਜ ਅਸੀਂ ਇੱਕ ਬੀਬੀਆਂ ਦੀ 11 ਮੈਂਬਰੀ ਕਮੇਟੀ ਹੋਰ ਬਣਾ ਕੇ ਤੁਹਾਨੂੰ ਪ੍ਰੈਸ ਨੂੰ ਅਸੀਂ ਦੱਸ ਦਿਆਂਗੇ ਕਿ ਅਸੀਂ ਆਉਣ ਵਾਲੀ ਜਿਮਨੀ ਚੋੜਾ ਵਿੱਚ ਪੂਰਾ ਆਪਣਾ ਅਸੀਂ ਯੋਗਦਾਨ ਪਾ ਰਹੇ ਹਾਂ ਔਰ ਜੇਤੂ ਹੋ ਕੇ ਨਿਕਲਾਂਗੇ ਤੁਹਾਡੇ ਸਹਿਯੋਗ ਸਦਕਾ ਕਿਸੇ ਵੀ ਕਿਸਮ ਦੀ ਸਾਡੇ ਪੰਜਾਬ ਦੇ ਲੋਕਾਂ ਨੂੰ ਕੋਈ ਦਰਪੇਸ਼ ਮੁਸ਼ਕਲ ਹੈ ਕੋਈ ਚੇਨ ਸਨੇਚਿੰਗ ਹੈ ਕੋਈ ਪੁਲਿਸ ਵਾਲਾ ਅਫਸਰ ਗੱਲ ਨਹੀਂ ਸੁਣਦਾ ਕੋਈ ਡੀਸੀ ਗੱਲ ਨਹੀਂ ਸੁਣਦਾ ਕੋਈ ਵੀਡੀਓ ਵੀ ਗੱਲ ਨਹੀਂ ਸੁਣ ਬੀਡੀਪੀਓ ਗੱਲ ਨਹੀਂ ਸੁਣਦਾ ਤਾਂ ਅਸੀਂ ਹਰ ਤਰੀਕੇ ਨਾਲ ਤੁਹਾਡੀ ਗੱਲ ਸੁਣਾਂਗੇ ਉਹਨੂੰ ਸੋਲਵ ਵੀ ਕਰਾਂਗੇ ਅਸੀਂ ਪਿਛਲੇ ਸਮੇਂਾਂ 'ਚ ਵੇਖਿਆ ਹੈ ਕਿ ਜਿਹੜੀਆਂ ਸਾਡੀਆਂ ਬੱਚੀਆਂ ਏ ਏਜੰਟਾਂ ਦੇ ਹੱਥੇ ਚੜ ਕੇ ਬਾਹਰਲੇ ਮੁਲਕਾਂ ਵਿੱਚ ਕਿਡਨਾਪ ਹੋ ਕੇ ਰਹਿ ਗਏ ਸੀ ਉਹਨਾਂ ਦੇ ਪਾਸਪੋਰਟ ਜਬਤ ਕਰ ਲਏ ਗਏ ਸੀ ਤਾਂ ਸਰਦਾਰ ਮਾਨ ਦੇ ਸਿਹਰਦ ਯਤਨਾਂ ਸਦਕਾ ਉਹ ਲੋਕ ਇੱਥੇ ਕੁੜੀਆਂ ਵਾਪਸ ਆਈਆਂ ਨੇ ਇਹ ਸਾਰੇ ਯਤਨ ਅਸੀਂ ਸਾਡੀ ਪਾਰਟੀ ਸਦਾ ਯਤਨਸ਼ੀਲ ਰਹੀ ਹੈ ਪੰਜਾਬ ਦੇ ਲੋਕਾਂ ਲਈ ਪੰਜਾਬ ਦੀ ਭਲਾਈ ਲਈ ਪੰਜਾਬੀਅਤ ਲਈ ਪੰਜਾਬ ਦੇ ਪਾਣੀਆਂ ਲਈ ਪੰਜਾਬ ਨੂੰ ਸੁਖਾਵਾਂ ਮਾਹੌਲ ਦੇਣ ਲਈ ਕਿ ਸਾਡੇ ਪੰਜਾਬ ਵਿੱਚ ਨਸ਼ੇ ਨਾ ਹੋਣ ਸਾਡਾ ਰੰਗਲਾ ਪੰਜਾਬ ਹੋਵੇ ਸਾਡੇ ਪੰਜਾਬ ਦੇ ਲੋਕ ਸਾਰੇ ਪ੍ਰਾਤਰੀ ਭਾਵ ਨਾਲ ਭਾਈਚਾਰਕ ਸਾਂਝ ਨਾਲ ਰਹਿਣ ਇਹ ਸਾਰੀਆਂ ਗੱਲਾਂ ਨੂੰ ਸਾਡੀ ਪਾਰਟੀ ਪਹਿਲ ਦੇ ਆਧਾਰ ਤੇ ਰੱਖਦੀ ਹੈ ਰੱਖਦੀ ਰਹੇਗੀ ਇੰਨੀਆਂ ਹੀ ਬੇਨਤੀਆਂ ਹੁਣ ਸਾਡੇ ਕਟੂ ਸਾਹਿਬ ਤੁਹਾਨੂੰ ਸੰਬੋਧਨ ਕਰਦੇ ਬਾਗ ਦਿਹਾੜ ਦਾ ਕੀ ਗੱਲ ਦੇਖੋ ਜੀ ਹਾਰ ਦੇ ਕਾਰਨ ਅਸੀਂ ਤੇ ਮੰਨਦੇ ਆ ਸਰਕਾਰ ਦੀਆਂ ਪਾਲਿਸੀਆਂ ਕਿਉਂਕਿ ਸਾਰੀ ਮੋਦੀ ਸਰਕਾਰ ਇਹਨਾਂ ਦੀ ਦਵਾਲ ਸਾਹਿਬ ਤੱਕ ਸਭ ਦਾ ਚੋਰ ਲੱਗਿਆ ਪਿਆ ਸੀ ਕਿ ਸਰਦਾਰ ਮਾਨ ਨੂੰ ਹਰਾਇਆ ਜਾਵੇ ਇੱਥੇ ਕਟਗਿੰਤੀਆਂ ਸੇਫ ਨਹੀਂ ਮਨੀਪੁਰ ਵਿੱਚ ਔਰਤਾਂ ਨੂੰ ਈਸਾਈ ਔਰਤਾਂ ਨੂੰ ਨੰਗਾ ਭਜਾਇਆ ਗਿਆ ਹਰਿਆਣਾ ਵਿੱਚ ਮੁਸਲਮਾਨ ਭਰਾਵਾਂ ਨੂੰ ਇਸ ਕਰਕੇ ਮਾਰ ਦਿੱਤਾ ਗਿਆ ਕਿ ਤੁਹਾਡੀ ਪਤੀਲੀ ਵਿੱਚ ਬਊ ਮਾਸ ਰਿਜ ਰਿਹਾ ਸਾਨੂੰ ਸ਼ੱਕ ਹੈ ਸਿੱਖ ਬੱਚੀਆਂ ਪੇਪਰ ਦੇਣ ਗਈਆਂ ਰਾਜਸਥਾਨ ਵਿੱਚ ਜੱਜ ਬਣਨ ਦਾ ਉਹ ਆਲਰੇਡੀ ਬੱਚੀ ਵਕੀਲ ਸੀ ਉਹਦਾ ਕੜਾ ਲਵਾਇਆ ਗਿਆ ਉਹਦੇ ਮਤਲਬ ਕਕਾਰ ਲਵਾਏ ਗਏ ਇੱਥੇ ਕਟਗਿੰਤੀਆਂ ਸੇਫ ਨਹੀਂ ਮੈਂ ਤਾਂ ਇਹਨੂੰ ਈਵੀਐਮ ਮਸ਼ੀਨ ਵਿੱਚ ਕਪੜਾ ਸਮਝਦੀਆਂ ਜਿੰਨੀਆਂ ਵੀ ਤੁਸੀਂ মিডিਆ ਨਾਲ ਸੰਬੰਧਤ ਲੋਕੋਂ ਜਿੰਨੀਆਂ ਵੀ ਇੰਟੈਲੀਜੈਂਸੀ ਰਿਪੋਰਟਾਂ ਸੀ মিডিਆ ਦੀਆਂ ਰਿਪੋਰਟਾਂ ਸੀ ਤੁਸੀਂ ਪੁਰਾਣੇ ਸਾਰੇ ਰਿਕਾਰਡ ਖੋਖ ਕੇ ਵੇਖ ਲਓ ਜਦੋਂ ਆਪਾਂ ਲੋਕਾਂ ਤੋਂ ਸਰਵੇ ਕਰਦੇ ਆ ਕਿਤੇ ਵੀ ਇਹ ਨਜ਼ਰ ਨਹੀਂ ਸੀ ਆਉਂਦਾ ਕਿ ਸਰਦਾਰ ਮਾਨ ਹਾਰਨਗੇ ਸਰਦਾਰ ਮਾਨ ਨੇ ਜਿੰਨੇ ਵੀ ਗਰੰਟਾ ਦਿੱਤੀਆਂ ਬਿਨਾਂ ਕਿਸੇ ਪੱਖਪਾਤ ਤੋਂ ਦਿੱਤੀਆਂ ਹਰ ਭਾਈਚਾਰੇ ਨੂੰ ਦਿੱਤੀਆਂ ਹਾਰ ਦਾ ਕਾਰਨ ਮੈਂ ایਵੀਐਮ ਮਸ਼ੀਨਾਂ ਨੂੰ ਮਾਨ ਸਾਹਿਬ ਕਦੇ ਵੀ ਹਿੰਦੂ ਤਬਕੇ ਦੇ ਉਲਟ ਨਹੀਂ ਬੋਲੇ ਉਹ ਮਾਨ ਸਾਹਿਬ ਜਦੋਂ ਵੀ ਬੋਲੇ ਆ ਉਹ ਜਿਹੜੀਆਂ ਜਿਵੇਂ ਸਿਵ ਸੈਨਾ ਹਿੰਦੂਤਾਵਾ ਹਿੰਦੂ ਹਿੰਦੂ ਤੇ ਹਿੰਦੂਤਾਵ ਚ ਫਰਕ ਹੈ ਜੇ ਜਿਹੜਾ ਹਿੰਦੂਤਾਵਾ ਹੈ ਜਿਹੜਾ ਸਿੱਖਾਂ ਨੂੰ ਹਰ ਥਾਂ ਜਲੀਲ ਕਰਦਾ ਹੈ ਸਿੱਖਾਂ ਨੂੰ ਇਹ ਕਹਿੰਦਾ ਕਿ ਇਹ ਇੱਕ ਜਰਾਇ ਪੇਸਾ ਕੌਮ ਹੈ ਸਿੱਖਾਂ ਨੂੰ ਇਹ ਕਹਿੰਦਾ ਕਿ ਸਿੱਖਾਂ ਤੇ ਜੇ ਅਸੀਂ ਹਿੰਦੂਆਂ ਦੇ ਬਰ ਖਿਲਾਫ ਹੋ ਜਾਈਏ ਤਾਂ ਗੋਪੀ ਜੀ ਸਾਡੇ ਵਪਾਰ ਮੰਡਲ ਦੇ ਪ੍ਰਧਾਨ ਹੈਗੇ ਤੇ ਇਹ ਹਿੰਦੂ ਹਿੰਦੂ ਕਿਉਂ ਸਾਡੇ ਨਾਲ ਲੜ ਰਹੇ ਆ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਮਾਨ ਸਾਹਿਬ ਕਦੇ ਵੀ ਹਿੰਦੂਆਂ ਦੇ ਬਰ ਖਿਲਾਫ ਨਾ ਤਾਂ ਸ਼ਰੋਮ ਨੀ ਕਾਲੀਤਾਲ ਅਮਰਸਰ ਦਾ ਏਜੰਡਾ ਹੈ ਤੇ ਨਾ ਹੀ ਰਿਹਾ ਨਾ ਹੀ ਪਿਛਲੇ ਸਮੇਂ ਚ ਰਿਹਾ ਅਸੀਂ ਹਿੰਦੂ ਮੁਸਲਮਾਨ ਜੋ ਵੀ ਪੰਜਾਬ ਦਾ ਪੰਜਾਬੀ ਸਾਡਾ ਹੈ ਅਸੀਂ ਉਹਨਾਂ ਦੇ ਨਾਲ ਆ ਹਰ ਵੇਲੇ ਮਾਨ ਸਾਹਿਬ ਕਦੋਂ ਵੀ ਜੇਕਰ ਰੂਪਨ ਦਿਓਲ ਬਜਾਜ ਜਦੋਂ ਬਿਆਨਤ ਸਿੰਘ ਦਾ ਬੁਚੜ ਦਾ ਅੰਨਾ ਰਾਜ ਸੀ ਤਾ ਰੂਪਨ ਦੇ ਆਲ ਵਿਆਜ ਇੱਕ இந்து ਬੀਪੀਸੀ ਉਹਦੇ ਨਾਲ ਕੇਪੀਐਸ ਕੱਲੋਂ ਵੱਲੋਂ ਛੇੜਖਾਨੀ ਕੀਤੀ ਗਈ ਤਾਂ ਉਸ ਸਮੇਂ ਕੋਈ ਵੀ ਨਾ ਅਕਾਲੀ ਨਾ ਕਾਂਗਰਸੀ ਸਿੱਖ ਪੰਜਾਬ ਦਾ ਨਹੀਂ ਬੋਲਿਆ ਕੱਲੇ ਸਰਦਾਰ ਸਿਮਰਜੀਤ ਸਿੰਘ ਮਾਨ ਉਹਨਾਂ ਦੇ ਨਾਲ ਖੜੇ ਅਸੀਂ ਉਹ ਇੱਕ ਆਈਐਸ ਅਫੀਸਰ ਸੀਗੀ ਤੇ ਉਹਦੇ ਨਾਲ ਕੇਪੀਐਸ ਗਿੱਲ ਦੇ ਰਾਤ ਜਦੋਂ ਕੋਈ ਪੱਤਾ ਵੀ ਨਹੀਂ ਛੱਲਦਾ ਕੋ ਉਹਦੇ ਪ੍ਰਤੂ ਬੋਲਣ ਨੂੰ ਤਿਆਰ ਨਹੀਂ ਸੀ ਤਾਂ ਉਹਨੂੰ ਉਸ ਦੇ ਵਿੱਚ ਵਿਕਟਮ ਸਿੱਧ ਕਰਕੇ ਉਹਨੂੰ ਜੇਲ੍ਹ ਕਰਾਈਆ ਕੇ ਪੀਐਸ ਗੱਲ ਨੂੰ ਤੇ ਇਸ ਕਰਕੇ ਸਰਦਾਰ ਸਿਮਰਜੀਤ ਸਿੰਘ ਮਾਲਕ ਨੇ ਵੀ ਇਹ ਪਿੰਡੇ ਪਿੰਡ ਤੁਹਾਨੂੰ ਦੱਸ ਦਿਆ ਜੀ ਇਹ ਪੁਆਇੰਟ ਤੁਹਾਡੀ ਗੱਲ ਵਿਚਾਲੇ ਹੈ ਕੈਪਟਨ ਕੈਪਟਨ ਅਭਿਮਨ ਸਿੰਘ Hindu ਲੜਕਾ ਸੀ ਕੈਪਟਨਸੀ ਭਾਰਤੀ ਫੌਜ ਵਿੱਚ ਆਪਣਾ ਇੱਕ ਸਮਝੌਤਾ ਹੋਇਆ ਪਾਕਿਸਤਾਨ ਦੇ ਨਾਲ ਕਿ ਜੇ ਕੋਈ ਰਾਜਸੀ ਕੈਦੀ ਉਹਨੂੰ ਰਾਸੀ ਕੈਦੀ ਬੋਲਦੇ ਜਿਹੜੇ ਫੌਜੀ ਫੜੇ ਜਾਂਦੇ ਨੇ ਉਹਦੇ ਨਾਲ ਵਧੀਆ ਬਿਹੇਵ ਕਰਨਾ ਹੈ ਕੈਪਟਨ ਅਬਮਨਿਊ ਸਿੰਘ ਦੇ ਅੱਖ ਅਬਮਨਿਊ ਜੀ ਦੇ ਅੱਖ ਨੱਕ ਕੰਨ ਕੱਟਤੇ ਸੀ ਪਾਕਿਸਤਾਨ ਗਵਰਨਮੈਂਟ ਨੇ ਤੇ ਯੂਨੋ ਤੱਕ ਇਹ ਮਸਲਾ ਸਰਦਾਰ ਸਿਮਰਨਜੀਤ ਸਿੰਘ ਮਾਨ ਲੈ ਕੇ ਗਈ ਸੀ ਤੁਹਾਡੀ ਮੈਂ ਸਿਹਤ ਜਾਣਕਾਰੀ ਲਈ ਦੱਸਦਾ ਤੁਸੀਂ ਪੱਤਰਕਾਰ ਭਰਾਓ ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜਾ ਇੱਕ ਸਿੱਖ ਬੰਦਾ ਹੈ ਉਹ ਸਭ ਨੂੰ ਪਿਆਰ ਕਰਦਾ ਹੈ ਮੀਤ ਸਭਨ ਕੋ ਆਪਨ ਕੀਨਾ ਹਮ ਸਭਨਾ ਕੇ ਸਾਜਨ ਬੀਬੀ ਰੂਪਨਦੇਵਾਲ ਵਾਲਾ ਕਿੱਸਾ ਤੁਹਾਡੇ ਸਾਹਮਣੇ ਹੈ ਬੀਬੀ ਕੇਤੀਆ ਫਰਾਂਸ ਦੀ ਬੱਚੀ ਸੀ ਸਾਡੇ ਇੰਡੀਆ ਚ ਸੈਰ ਕਰਨ ਆਈ ਸੀ ਬਿਆਨਕ ਸਿੰਘ ਮੁੱਖ ਮੰਤਰੀ ਦੇ ਪੋਤਰੇ ਗੁਰਕੀਰਤ ਕੋਟਲੀ ਨੇ ਉਸ ਬੱਚੀ ਨਾਲ ਜ਼ਬਰ ਜਨਾਹ ਕੀਤਾ ਤਾਉ ਨੂੰ ਮਤਲਬ ਸਜਾ ਦਵਾਈ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੈਪਟਨ ਅਬਮਨਯੂ ਜੀ ਆਲਾ ਮਸਲਾ ਤੁਹਾਡੇ ਸਾਹਮਣੇ ਆ ਔਰ ਮੇਰੇ ਵੀਰ ਨਵਨੀਤ ਕੋਪੀ ਜੀ ਸਾਡੇ ਨਾਲ ਹਿੰਦੂਪੁਰਾ ਬੜੇ ਜੁੜੇ ਹੋਏ ਨੇ ਤੁਸੀਂ ਵੀ ਸਾਡੇ ਭਰਾ ਹੋ ਜੇ ਤੁਹਾਨੂੰ ਡਰ ਲੱਗਦਾ ਹੋਵੇ ਤੁਸੀਂ ਅੱਜ ਕਿਵੇਂ ਆ ਜਾਂਦੇ ਹ ਖਾਲਿਸਤਾਨ ਦੇ ਮੁੱਦੇ ਤੁਹਾਡਾ ਕੀ ਜੀ ਜੀ ਖਾਲੇਸਤਾਨ ਪਿਓਰ ਸਤਾਨ ਉਵੇਂ ਦਾ ਹੋਏਗਾ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਜਿਹਦੇ ਵਿੱਚ ਕੈਪਟ ਸੌਰੀ ਜਿਹਦੇ ਵਿੱਚ ਮੁਸਲਮਾਨ ਅਜੀਜੂਦੀਨ ਵਰਗੇ ਬਹੁਤ ਵੱਡੇ ਅਹੁਦੇਾਂ ਤੇ ਸੀ ਟੋਡਰਮਲ ਦੀਵਾਨ ਜੀ ਵਰਗੇ ਹਿੰਦੂ ਬਹੁਤ ਵੱਡੇ ਅਹੁਦੇਾਂ ਤੇ ਸੀ ਸਾਡਾ ਹਲੇਮੀ ਰਾਜ ਹੋਊਗਾ ਸਿੱਖੀ ਵਾਲਾ ਰਾਜ ਹੋਊਗਾ ਜਿਹਦੇ ਵਿੱਚ ਕੋਈ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਿੱਚ ਇੱਕ ਵੀ ਕਿਸੇ ਨੂੰ ਫਾਂਸੀ ਨਹੀਂ ਹੋਈ ਕਿਸੇ ਕੁੱਤੇ ਦੇ ਗਾਲ ਵਿੱਚ ਤੁਸੀਂ ਸੋਨੇ ਦਾ ਕੰਠਾ ਪਾ ਕੇ ਤੋੜ ਦਿਓ ਇਹੋ ਜਿਹਾ ਵਧੀਆ ਰਾਜ ਸਿੱਖੀ ਚ ਸਾਰੀਆਂ ਹਿੰਦੂ ਬੀਬੀਆਂ ਆਈਆਂ ਹੋਈਆਂ ਸੀ ਉੱਥੇ ਸੋ ਇਹ ਗਲਤ ਪ੍ਰਚਾਰ ਕਰਨ ਦਾ ਢਾਂਗ ਉਹਦਾ ਜਿਹੜੇ ਸਾਡੇ ਵਿਰੋਧੀ ਹੁੰਦੇ ਆ ਅਸੀਂ ਕੋਈ ਹੁਣ ਤੱਕ ਤਰਫੀਆਂ ਨਹੀਂ ਕੀਤੀ ਸਹੀ ਰਾਜ ਦਿੱਤਾ ਹੈ ਸਰਦਾਰ ਮਾਨ ਦੀ ਕਰਾਰਤਾ ਇੱਕ ਰੁਪਿਆ ਸਹੀ ਹੱਥਾਂ ਚ ਗਿਆ ਤਾਂ ਵਰਗੀਆਂ ਕੋਲ ਕਰਨ ਲਈ ਹੋਰ ਕੋਈ ਪ੍ਰਚਾਰ ਨਹੀਂ ਹੁੰਦਾ ਉਹ ਇਹੋ ਜੇ ਪ੍ਰਚਾਰ ਕਰਕੇ ਸਾਡੇ ਪ੍ਰਚਾਰ ਨੂੰ ਨੀਵਾ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਅਸੀਂ ਪਹਿਲਾਂ ਵੀ ਇੱਥੋਂ ਐਮਪੀ ਜਿੱਤੇ ਆ ਤੁਹਾਡੇ ਇੱਥੇ ਮਤਲਬ ਇਹਨੂੰ ਯਾਦ ਆ ਤਪੇ ਦੀ ਆਰਤੀਆ ਐਸੋਸੀਏਸ਼ਨ ਨੇ ਸਾਨੂੰ ਰਾਤ ਨੂੰ ਸਨਮਾਨਤ ਕੀਤਾ ਸੀ ਮੈਂ ਖੁਦ ਸਨਮਾਨਤ ਹੋਈਆਂ ਜਾ ਕੇ ਸੋ ਮੇਰੇ ਕਹਨ ਦਾ ਮਤਲਬ ਹੈ ਅੱਜ ਪਹਿਲੀ ਵਾਰ ਬਰਨਾਲੀ ਨਹੀਂ ਆਈ 30 ਸਾਲ ਤੋਂ ਮੈਂ ਇੱਥੇ ਚੋਣ ਕੈਂਪੇਨ ਚਲਾ ਰਹੀ ਆ ਜਿਹੜੇ ਤੁਹਾਡੇ ਪੁਰਾਣੇ ਬਜ਼ੁਰਗ ਨੇ ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਮਿਸਟਰ ਨਾਨਾ ਕੋਈ ਤੁਹਾਡੇ ਆਰਟੀਆ ਐਸੋਸੀਏਸ਼ਨ ਦੇ ਉਹ ਵੀ ਮੇਰੇ ਭਰਾ ਨੇ ਚੰਗੀ ਤਰ੍ਹਾਂ ਜਾਣਦੇ ਨੇ ਰਜਿੰਦਰ ਗੁਪਤਾ ਜੀ ਸਾਰੇ ਸਾਡੇ ਆਪਣੇ ਭਰਾ ਨੇ ਨਵਨੀਤ ਗੋਪੀ ਜੀ ਇੱਕ ਤਾਜ਼ਾ ਉਦਾਹਰਨ ਹੈ ਜੇ ਅਸੀਂ ਐਡੀ ਸੋੜੀ ਸੋਚਦੇ ਹੋਈਏ ਸਿੱਖ ਐਡੀ ਸੋੜੀ ਸੋਚਦਾ ਹੋ ਨਹੀਂ ਸਕਦਾ ਸਾਨੂੰ ਸਾਡੇ ਗੁਰੂਆਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੇ ਇਹ ਸਿਖਾਇਆ ਹੈ ਕਿ ਅਸੀਂ ਮਾਨਵਤਾ ਨੂੰ ਪਿਆਰ ਕਰਦੇ ਆਂ ਇਨਸਾਨੀਅਤ ਨੂੰ ਪਿਆਰ ਕਰਦੇ ਆਂ ਜੇ ਉਹਨਾਂ ਕੋਰੋਨਾ ਦੇ ਦਿਨਾਂ ਵਿੱਚ ਆਕਸੀਜਨ ਦੇ ਲੰਗਰ ਸੀ ਤਾਂ ਕਿਹਦੇ ਵੇਖਿਆ ਵੀ ਕਿਹਨੂੰ ਦੇਣੇ ਜੇ ਭਾਈ ਕਨਈਆ ਜੀ ਪਾਣੀ ਛਿਕਾਰੇ ਸੀ ਕਦੇ ਵੇਖਿਆ ਕਿਹਨੂੰ ਦੇਣਾ ਹੈ ਕਦੇ ਵੀ ਨਹੀਂ ਇਹ ਗੱਲ ਦਿਲੋਂ ਕੱਢ ਦੋ ਤੁਸੀਂ ਪੱਤਰਕਾਰ ਭਾਈਚਾਰਾ ਸਾਡਾ ਚੌਥਾ ਥੰਮੋ ਤੁਹਾਡੇ ਰਾਈਏ ਗੱਲਾਂ ਸਾਰੇ ਵਰਲਡ ਵਿੱਚ ਜਾਣੀਆਂ ਨੇ ਸਰਦਾਰ ਮਾਨ ਸਾਡੀ ਪਾਰਟੀ ਅਸੀਂ ਸਿੱਖੀ ਸੰਨਾਤਾ ਨੂੰ ਪਰਨਾਏ ਹੋਏ ਆਂ ਸਭ ਨੂੰ ਬਰਾਬਰ ਪਿਆਰ ਕਰਦੇ ਆਂ ਔਰ ਸਾਰੇ ਇੱਥੇ ਸੇਫ ਨੇ ਸਾਰਿਆਂ ਦੀਆਂ ਧੀਆਂ ਪੈਣਾ ਸਾਡੀਆਂ ਧੀਆਂ ਪੈਣਾ ਹਰ ਵਰਗ ਦੇ ਹਿੱਤ ਇੱਥੇ ਸੇਫ ਨੇ ਹਰ ਵਰਗ ਨੂੰ ਬਰਾਬਰ ਉਹਨਾਂ ਦੇ ਅਧਿਕਾਰ ਮਿਲਣਗੇ ਜਿੰਗੀ ਵੀਲ ਤੇ ਦੋਸਤਾਂ ਜੀ ਜੀ ਜਦ ਜਿੰਨੇ ਤੋਂ ਅੰਡੇ ਦਾ ਰੂਹੀ ਹੁੰਦੀ ਨਾਲ ਤੁਸੀਂ ਮੇਰੀ ਬੇਨਤੀ ਸਮਝੋ ਜਦੋਂ ਵੱਡੀਆਂ ਚੋਣਾਂ ਹੁੰਦੀਆਂ ਹਨ ਉਦੋਂ ਹੁੰਦਾ ਹੈ ਮਸਲਾ ਕਿ ਅਸੀਂ ਸਰਕਾਰ ਬਣਾਉਣੀ ਮੇਰੀ ਗੱਲ ਸੁਣੋ ਬੜੇ ਸ਼ਾਮਦਾਮ ਦੰਡ ਭੇਦ ਵਸਤੇ ਜਾਂਦੇ ਨੇ ਇਹੋ ਜੇ ਪ੍ਰਚਾਰ ਕਰ ਦਿੱਤੇ ਜਾਂਦੇ ਨੇ ਉਹੋ ਜੇ ਨਾਵਾਂ ਦੇ ਲੋਕ ਨਾਲ ਖੜਾ ਦਿੱਤੇ ਜਾਂਦੇ ਨੇ ਸਰਦਾਰ ਮਾਨ ਨੂੰ ਬੜੀ ਸ਼ਾਨ ਵਾਲੀ ਵੋਟ ਪਈ ਹੈ 2 ਲੱਖ ਵੋਟ ਨਾਲ ਸਰਦਾਰ ਮਾਨ ਉਤੋਂ ਤਰੀਬ 2 ਲੱਖ ਵੋਟ ਪਈ ਹੈ ਔਰ ਜਿੱਥੇ-ਜਿੱਥੇ ਵੀ ਸਾਡੇ ਸਾਰੇ ਕਿਤੇ ਐਮਪੀ ਖੜੇ ਸੀ ਨਾ 45-45 ਹਜ਼ਾਰ ਵੋਟ ਪਈ ਹੈ ਔਰ ਤੁਸੀਂ ਸਾਡਾ ਗ੍ਰਾਫ ਚੈੱਕ ਕਰੋ ਅੱਗੇ ਨਾਲੋਂ ਵੱਧ ਰਿਹਾ ਸਾਡੀ ਲੋਕਪ੍ਰਿਤਾ ਵੱਧ ਰਹੀ ਹੈ ਅੱਜ ਖੇਤਰੀ ਪਾਰਟੀ ਹੈਣੀ ਸਾਨੂੰ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ ਔਰ ਹਮੇਸ਼ਾ ਰਹੀ ਹੈ ਔਰ ਰਹੂਗੀ ਜੇ ਪੰਜਾਬ ਦੇ ਹਿੱਤ ਤੁਸੀਂ ਸੇਫ ਕਰਨੇ ਹੈ ਪੱਤਰਕਾਰ ਸਾਹਿਬ ਅੱਜ ਭਾਖੜਾ ਸਾਡੇ ਤੇ ਮੁਸੱਲਤ ਹੈ ਇੱਕ ਮਿੰਟ ਮੇਰੀ ਬੇਨਤੀ ਸੁਣੋ ਇੱਕ ਮਿੰਟ ਪਲੀਜ਼ ਖੇਤਰੀ ਪਾਰਟੀ ਦੀ ਜੁਰੂਰਤ ਸਰਦਾਰ ਮਾਨ ਖੇਤਰੀ ਪਾਰਟੀ ਹੈ ਜੇ ਅੱਜ ਸਾਰੇ ਇੰਡੀਆ ਚ ਜਿੰਨੇ ਡੈਮ ਆ ਉਹਨਾਂ ਦਾ ਪ੍ਰਬੰਧ ਉਥੋਂ ਦੀਆਂ ਸਟੇਟ ਗਵਰਨਮੈਂਟ ਕੋਲ ਹੁੰਦਾ ਕੱਲਾ ਇੰਡੀਆ ਨੇ ਸਾਡੇ ਨਾਲ ਧੱਕੇਸ਼ਾਹੀ ਕੀਤੀ ਹੈ ਸਾਡੇ ਪਾਣੀਆਂ ਦੇ ਪ੍ਰਬੰਧ ਸਾਡੇ ਕੋਲ ਹੈ ਨਹੀਂ ਜਦੋਂ ਕਿ ਰਾਈਪੇਰੀਅਨ ਲਾ ਬਣਿਆ ਆਲ ਵਰਲਡ ਦਾ ਜਿੱਥੇ ਕੋਈ ਦਰਿਆ ਵਗਦਾ ਨਦੀ ਵਗਦੀ ਉਹਦੇ ਪਾਣੀਆਂ ਤੇ ਉਥੋਂ ਦੇ ਲੋਕਾਂ ਦਾ ਹੱਕ ਹੈ ਅੱਜ ਅਸੀਂ ਸਾਰੇ ਤੁਸੀਂ ਸੰਗਰੂਰ ਵਾਲੇ ਵੀ ਬਰਨਾਰੇ ਵਾਲੇ ਵੀ ਅਸੀਂ ਸਾਰੇ ਧਰਤੀ ਹੈਟਲਾ ਪਾਣੀ ਪੀਣ ਲਈ ਮਜਬੂਰ ਹਾਂ ਜਿਹਦੇ ਵਿੱਚ ਜੁਰੇਨੀਅਮ ਦੇ ਤੱਤ ਹੈ ਇਹ ਅਧਿਕਾਰ ਸਾਡੇ ਤੋਂ ਖੋਇਆ ਜਾ ਰਿਹਾ ਇਹਨਾਂ ਅਧਿਕਾਰਾਂ ਦੀ ਰਾਖੀ ਕਰੂਗੀ ਖੇਤਰੀ ਪਾਰਟੀ ਜਿਹੜਾ ਇੱਥੇ ਸਰਦਾਰ ਸਿਮਰਜੀਤ ਸਿੰਘ ਮਾਨ ਸਾਹਿਬ ਲੰਮੇ ਸਮੇਂ ਤੋਂ ਇੱਥੋਂ ਚੋਣਾ ਲੜ ਗਿਆ ਐਮਪੀ ਵੀ ਬਣਿਆ ਪਿਛਲੀ ਵਾਰ ਵੀ ਐਮਪੀ ਬਣਿਆ ਉਹ ਤੋਂ ਪਹਿਲਾਂ ਵੀ ਐਮਪੀ ਬਣਿਆ ਉਹ ਵੀ ਸਮਾਂ ਸੀ ਕਿ ਜਦੋਂ ਸਰਦਾਰ ਸਿਮਰਜੀਤ ਸਿੰਘ ਮਾਨ ਪਹਿਲਾ ਐਮਪੀ ਜਿੱਤੇ ਸੀ ਤਾਂ ਉਸ ਤੋਂ ਪਹਿਲਾਂ ਐਮਪੀ ਦੀਆਂ ਗਰੰਟਾਂ ਤਾਂ ਹੀ ਨਹੀਂ ਸੀ ਪਤਾ ਹੁੰਦਾ ਜਦੋਂ ਪਹਿਲੀ ਵਾਰ ਐਮਪੀ ਇਥੋਂ 2001 ਦੇ ਵਿੱਚ ਜਿੱਤ ਕੇ ਗਿਆ ਉਸ ਵੇਲੇ ਮਾਨ ਸਾਹਿਬ ਨੇ ਜਦੋਂ ਪਿੰਡਾਂ 'ਚ ਗਰੰਟਾਂ ਬਣੀਆਂ ਤਾਂ ਲੋਕਾਂ ਨੂੰ ਪਤਾ ਲੱਗਿਆ ਸੀ ਵੀ ਐਮਪੀ ਕੋਲੇ ਵੀ ਕੋਈ ਫੰਡ ਹੁੰਦਾ ਹੈ ਅਸੀਂ ਸਰਦਾਰ ਸਿਮਰਜੀਤ ਸਿੰਘ ਮਾਨਕ ਸਾਫ਼ ਸਭੀ ਦੇ ਇਨਸਾਨ ਹੈ ਜਿਨ੍ਹਾਂ ਤੇ ਨਿੱਜੀ ਤੌਰ ਤੇ ਉਹਨਾਂ ਤੇ ਕੋਈ ਵੀ ਅਜ ਤੱਕ ਭ੍ਰਿਸ਼ਟਾਚਾਰ ਦਾ ਕਰਾਪਸ਼ਨ ਦਾ ਦੋਸ਼ ਨਹੀਂ ਹੈ ਅਸੀਂ ਉਸ ਵਿਸ਼ੇ ਤੇ ਜਿਹੜਾ ਹੈ ਹਮੇਸ਼ਾ ਹੀ ਚੋਣਾ ਲੜਿਆ ਹੈ ਜੋ ਸਰਕਾਰੀ ਪੈਸਾ ਹੁੰਦਾ ਉਹ ਥੱਲੇ ਤਕਰ ਕੱਲੀ ਕੱਲੀ ਗ੍ਰਾਂਟ ਕੱਲੇ ਕੱਲੇ ਪਿੰਡ ਚ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਮਾਨ ਸਾਹਿਬ ਨੇ ਵੰਡੀ ਹੈ ਕਈ ਥਾਂ ਸਰਪੰਚ ਹੋਰਾਂ ਪਾਰਟੀਆਂ ਦੇ ਵੀ ਸੀ ਪਰ ਉਹਨਾਂ ਨੂੰ ਵੀ ਗ੍ਰਾਂਟ ਉਸ ਹਿਸਾਬ ਨਾਲ ਮਾਨ ਸਾਹਿਬ ਨੇ ਵੰਡੀ ਹੈ ਪਿਛਲੀ ਜਿਹੜੀ ਇਲੈਕਸ਼ਨ ਸੀ ਜਿੱਤੇ ਆ ਜਿਮਣੀ ਚੋਣ ਐਮਪੀ ਦੀ ਤਾਂ ਉਹਦੇ ਚ ਗੋਵਿੰਦ ਸਿੰਘ ਸੰਧੂ ਜਿਨ੍ਹਾਂ ਦਾ ਬਹੁਤ ਵੱਡਾ ਰੋਲ ਸੀ ਉਹਨਾਂ ਨੇ ਉਸ ਤੋਂ ਬਾਅਦ ਸਾਰੇ ਜ਼ਿਲ੍ਹੇ ਨੂੰ ਮੈਨੇਜ ਕੀਤਾ ਉਹਨਾਂ ਨੇ ਬਰਨਾਲੇ ਦੇ ਵਿੱਚ ਕੀ ਕੱਲੇ-ਕੱਲੇ ਪਿੰਡ ਦੇ ਵਿੱਚ ਸਾਰੇ ਵਰਕਰਾਂ ਨਾਲ ਛੋਟੇ ਨਾਲ ਸਾਰਿਆਂ ਨਾਲ ਰਾਬਤਾ ਰੱਖ ਕੇ ਉਹਨੇ ਜਿਹਦਾ ਵੀ ਕੋਈ ਜਿਵੇਂ ਕਮ ਹਸੀ ਜੋ ਪਾਰਟੀ ਦੇ ਕੋਲੇ ਜਿੰਨੀ ਪਾਵਰ ਸੀ ਉਹਨੇ ਹਰ ਇੱਕ ਦੇ ਅਸੀਂ ਦੁੱਖ ਸੁੱਖ ਦੇ ਵਿੱਚ ਖੜੇ ਆ ਹਰ ਥਾਂ ਅਸੀਂ ਖੜੇ ਆ ਕੋਈ ਵੀ ਅਸੀਂ 2.5 ਸਾਲਾਂ ਦੇ ਵਿੱਚ ਇੱਕ ਵੀ ਤੁਸੀਂ ਪ੍ਰੈਸ ਖੜੇ ਹੋ ਕੋਈ ਵੀ ਮਾਨ ਸਾਹਿਬ ਤੇ ਜਾਂ ਸਾਡੀ ਪਾਰਟੀ ਤੇ ਇਸ ਤਰ੍ਹਾਂ ਦਾ ਅਲੀਗੇਸ਼ਨ ਨਹੀਂ ਕਿ ਤੁਸੀਂ ਗ੍ਰਾਂਟ ਫਲਾਣੇ ਥਾਂ ਨਹੀਂ ਵੰਡੀ ਜਾਂ ਮਾਨ ਸਾਹਿਬ ਨੂੰ ਫਲਾਣੇ ਥਾਂ ਜਾਣਾ ਚਾਹੀਦਾ ਸੀ ਉੱਥੇ ਨਹੀਂ ਗਏ ਅਸੀਂ ਹਰ ਸੁੱਖ ਦੁੱਖ ਦੇ ਵਿੱਚ ਖੜੇ ਆ ਇਸ ਕਰਕੇ ਅਸੀਂ ਅੱਜ ਇੱਥੋਂ ਜਿਹੜਾ ਹੈ ਸਾਰੀ ਬਰਨਾਲੇ ਦੀ ਜਥੇਬੰਦੀ ਇਹਨਾਂ ਨਾਲ ਸਾਰਿਆਂ ਨਾਲ ਮੀਟਿੰਗ ਕਰੀ ਆ ਅਸੀਂ ਚਾਹੁੰਦੇ ਆ ਕਿ ਇੱਥੋਂ ਜਿਹੜਾ ਗੋਬਿੰਦ ਸਿੰਘ ਸੰਧੂ ਆ ਉਹ ਚੋਣ ਲੜਨਾ ਅਸੀਂ ਉਹਨਾਂ ਨੂੰ ਇੱਥੋਂ ਜਿਹੜਾ ਹੈ ਅੱਜ ਉਹਨਾਂ ਨਾਲ ਅਪੀਲ ਕਰਦੇ ਅਸੀਂ ਉਹਨਾਂ ਨੂੰ ਕਿ ਵੀ ਉਹ ਖੜੇ ਹੋਣ ਪਾਰਟੀ ਵੱਲ ਉਹਨਾਂ ਨੂੰ ਅਸੀਂ ਜਿਹੜਾ ਹੈ ਅਧਿਕਾਰ ਦਿੰਨੇ ਆ ਕਿ ਉਹ ਇੱਥੋਂ ਚੋਣ ਲੜਨ ਤੇ ਇੱਥੋਂ ਚੋਣ ਲੜਨ ਇੱਥੋਂ ਸਾਡਾ ਸਭ ਤੋਂ ਵੱਡਾ ਮੁੱਦਾ ਵਿਕਾਸ ਫੇਰ ਜਿਹੜਾ ਅਸਲ ਗੱਲ ਹੈ ਅੱਜ ਪੰਜਾਬ ਦੇ ਵਿੱਚ ਜਿਹੜਾ ਫਰੌਤੀਆਂ ਦਾ ਗੈਂਗਸਟਰਾਂ ਦਾ ਸਭ ਤੋਂ ਵੱਡਾ ਬੋਲਬਾਲ ਹੈ ਅਸੀਂ ਵਪਾਰੀ ਵਰਗ ਨੂੰ ਇੱਥੋਂ ਦੇ ਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਜੇਕਰ ਇੱਥੋਂ ਸਾਡੀ ਪਾਰਟੀ ਜਿੱਤਦੀ ਹੈ ਤਾਂ ਅਸੀਂ ਇਸ ਮੁੱਦੇ ਤੇ ਸਭ ਤੋਂ ਪਹਿਲਾਂ ਛੋਡੇ ਨਾਲ ਚਟਾਨ ਬਾ ਖੜਾਂਗੇ ਛੋਡੀ ਅਸੀਂ ਜਿਹੜੀ ਰੱਖਿਆ ਕਰਨੀ ਹੈ ਜਦੋਂ ਅਸੀਂ ਖੜੇ ਆ ਤਾਂ ਅਸੀਂ ਖੜਾਂਗੇ ਛੋਡੇ ਨਾਲ ਕਿ ਛੋਡੇ ਨਾਲ ਕਿਤੇ ਵੀ ਕਿਸੇ ਵਪਾਰੀ ਨਾਲ ਕਿਸੇ ਸਾਡੇ ਵੀਰ ਨਾਲ ਹਿੰਦੂ ਵੀਰ ਨਾਲ ਕਿਸੇ ਵੀ ਤਤੇ ੱੱਕਾ ਨਹੀਂ ਹੋਊਗਾ ਏ ਅਸੀਂ ਇਸ ਮੁੱਦੇ ਤੇ ਜਿਹੜੀਆਂ ਹੈਗਾ ਫੇਰ ਅੱਜ ਅਸੀਂ ਇਸ ਤੋਂ ਬਿਨਾ ਜਿਹੜੇ ਸਾਰੇ ਵਿੰਗਾ ਦਾ ਮੈਂ ਪਾਰਟੀ ਵੱਲੋਂ ਐਜੇ ਸਪੋਕਸਮੈਨ ਸਾਰੇ ਪਾਰਟੀ ਦਾ ਇੰਚਾਰਜ ਹੈ ਤੇ ਅੱਜ ਅਸੀਂ ਪਾਰਟੀ ਦੇ ਇਥੋਂ ਸਪੋਕਸਮੈਨ ਨਿਯੁਕਤ ਕਰ ਰਹੇ ਆ ਸਾਡਾ ਮਕਸਦ ਕੀ ਹੈ ਜਿਸ ਤਰ੍ਹਾਂ ਤੁਹਾਡੇ ਸਵਾਲ ਹੈ ਅਸੀਂ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਸਵਾਲ ਜਵਾਬ ਆਉਂਦੇ ਆ ਲੋਕਾਂ ਤਾਂ ਹੀ ਅਸੀਂ ਆਪਦੀ ਗੱਲ ਕਲੀਅਰ ਕਰਨ ਚ ਮਤਲਬ ਸਾਥੋਂ ਨਹੀਂ ਛੋਟੇ ਤਾਈ ਪਹੁੰਚ ਕੀਤੀ ਜਾਂਦੀ ਇਸ ਕਰਕੇ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਹਰ ਹਲਕੇ ਦੇ ਵਿੱਚ ਇੱਕ ਸਪੋਕਸਮੈਨ ਨਿਯੁਕਤ ਕੀਤਾ ਹੈ ਉਹਨਾਂ ਨੂੰ ਅੱਜ ਇੱਥੋਂ ਅਸੀਂ ਨਿਯੁਕਤੀ ਪੱਤਰ ਦਿੰਨੇ ਆ ਕਿ ਉਹ ਸਪੋਕਸਮੈਨ ਤੁਹਾਡੇ ਤੱਕ ਕਿ ਹਰ ਗੱਲ ਦਾ ਤੁਹਾਡੀ ਦਾ ਸਾਡੇ ਕੋਲੇ ਤੁਹਾਡਾ ਕੁਐਸਚਨ ਆਵੇ ਸਾਡੇ ਕੋਲੇ ਤੇ ਅਸੀਂ ਉਹਦਾ ਜਵਾਬ ਜਿਹੜਾ ਹਰ ਗੱਲ ਦਾ ਤੁਹਾਡੀ ਦਾ ਦੇ ਸਕੀਏ ਜਿਹੜਾ ਵੀ ਜਵਾਬ ਹੋਊਗਾ ਲਿਖਤੀ ਵੀ ਹੋਊਗਾ ਤੇ ਸਾਡਾ ਜਵਾਬ ਮਾਨ ਸਾਹਿਬ ਨੇ ਇੱਥੇਕਰ ਜੋ ਕੁਝ ਕਿਹਾ ਸੀ ਸਾਫ਼ ਕਹਾਂਗੇ ਅਸੀਂ ਕੋਈ ਵੀ ਝੂਠ ਨਹੀਂ ਬੋਲਾਂਗੇ ਕਿਸੇ ਵੀ ਗੱਲ ਤੇ ਕਿ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਹੋਇਆ ਜਿਹੜੀਆਂ ਅੱਜ ਤੱਕ 40 ਸਾਲ ਤੋਂ ਸਰਦਾਰ ਸਿਮਰਜੀਤ ਸਿੰਘ ਮਾਨ ਤੇ ਪਾਰਟੀ ਨੇ ਜਿਹੜਾ ਪੰਜਾਬ ਦੀ ਖਾਤਰ ਕੱਲੀ-ਕੱਲੀ ਗੱਲ ਦੀ ਖਾਤਰ ਅਸੀਂ ਪੰਜਾਬ ਦੀ ਖਾਤਰ ਲੜੇ ਆਂ ਪੰਜਾਬ ਦੇ ਨਾਲ ਜੋ ਸੈਂਟਰ ਨੇ ਪੰਜਾਬ ਦੇ ਨਾਲ ਪੰਜਾਬ ਦੀਆਂ ਸਰਕਾਰਾਂ ਨੇ ਜਿਹੜੇ ਸਾਡੇ ਨਾਲ ਧੱਕੇ ਕੀਤੇ ਐ ਉਹ ਅਸੀਂ ਆਪਦੇ ਸਪੋਕਸਮੈਨ ਸਾਡੇ ਸਮੇਂ ਸਮੇਂ ਤੇ ਤੁਹਾਨੂੰ ਸਬੋਧਨ ਕਰਕੇ ਹਰ ਗੱਲ ਤੇ ਅਸੀਂ ਚੇਤਨ ਕਰਾਂਗੇ ਤੇ ਮੈਂ ਹੁਣ ਨਵਦੀਪ ਨਵਦੀਪ ਕੁਮਾਰ ਗੋਪੀ ਜੀ ਨੂੰ ਜੋ ਸਾਡੇ ਵਪਾਰ ਸੱਲ ਦੇ ਹੈਗੇ ਪ੍ਰਧਾਨ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੇ ਵਿਚਾਰ ਸਾਂਝੇ ਕਰੇ ਬਹੁਤ ਗਿਣਤੀ ਵਪਾਰੀ ਭਾਈਚਾਰੀ ਦੀ ਆ ਤੁਹਾਡੀ ਪਾਰਟੀ ਵਪਾਰੀ ਭਾਈਚਾਰੀ ਕੀ ਕਰੇਗੀ ਦੇਖੋ ਜੀ ਪਾਰਟੀ ਨੇ ਪੰਜਾਬ ਦੇ ਲਈ ਆਪਣੀ ਸੋਚ ਇਸ ਤਰ੍ਹਾਂ ਦੀ ਰੱਖੀ ਹੈ ਕਿ ਹੁਣ ਪਾਰਟੀ ਨੇ ਅਲੱਗ-ਅਲੱਗ ਵਿੰਗਸ ਬਣਾਤੇ ਕਿਉਂਕਿ ਪੰਜਾਬ ਦੀ ਜਿਹੜੀ ਪਾਰਟੀ ਹੈ ਉਹ ਇੱਕੋ ਇੱਕ ਰੀਜਨਲ ਪਾਰਟੀ ਹੈ ਜਿਹੜੀ ਕਿ ਆਪਣੇ ਸਟੈਂਡ ਤੋਂ ਨਾ ਅੱਜ ਤੱਕ ਥਿਰਕੀ ਹੈ ਤੇ ਨਾ ਕਿਸੇ ਗੱਲ ਤੋਂ ਅੱਜ ਤੱਕ ਉਹਨਾਂ ਨੇ ਬੈਕਆਊਟ ਕੀਤਾ ਹੈ ਤੇ ਤੁਸੀਂ ਅੱਜ ਗੌਰ ਕਰੋ ਕਿ ਅੱਜ ਪਾਰਟੀ ਨੇ ਆਪਣਾ ਟਰਾਂਸਪੋਰਟ ਵਿੰਗ ਸਪੋਕਸਮੈਨ ਤੇ ਮਾਈ ਭਾਗੋ ਦੇ ਵਾਰਸ ਇਸਤਰੀ ਵਿੰਗ ਇਹ ਸਾਰੇ ਵਿੰਗਸ ਜਿਹੜੇ ਆ ਗਏ ਆ ਇਹ ਨਿਯੁਕਤੀਆਂ ਇੱਥੇ ਵੱਡੇ ਲੈਵਲ ਤੇ ਕੀਤੀਆਂ ਤੇ ਵੱਡੇ ਲੈਵਲ ਤੇ ਲੋਕ ਸਾਡੇ ਦੇ ਵਿੱਚ ਆ ਰਹੇ ਗਿਆ ਤੁਸੀਂ ਗੌਰ ਕਰੋ ਕਿ ਜਿਹੜਾ ਪਹਿਲਾ ਇੱਕ ਸ਼ਰਮਨੀ ਕਾਲੀਦਲ ਬਾਦਲ ਅਗਾ ਸੀ ਉਹਨਾਂ ਨੇ ਬਜਰ ਗੁਨਾਹ ਕੀਤੇ ਸੀ ਉਹਨਾਂ ਨੇ ਇੰਨੇ ਬਜਰ ਗੁਨਾਹ ਕੀਤੇ ਕਿ ਅੱਜ ਲੋਕਾਂ ਨੇ ਉਹਨਾਂ ਨੂੰ ਬੁਲਾਣਾ ਤੇ ਮੂੰਹ ਲਾਣਾ ਬੰਦ ਕਰਤਾ ਤੁਸੀਂ ਦੇਖੋ ਇੱਕ ਬਾਦਲ ਸਾਹਿਬ ਦੇ ਜਿਹੜੇ ਹਗੇ ਆ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਪੰਥ ਰਤਨ ਮਿਲਿਆ ਹੋਵੇ ਤੇ ਮੁੰਡਾ ਉਹਨਾਂ ਦਾ ਤਨਖਾਹਿਆ ਕਰਾਰ ਦਿੱਤਾ ਹੋਵੇ ਤੁਸੀਂ ਇਹ ਦੇਖੋ ਫਿਰ ਸਾਡੀ ਪਾਰਟੀ ਇਹ ਮੰਗ ਕਰੇਗੀ ਇਹ ਪੂਰੀ ਤਰ੍ਹਾਂ ਤੇ ਜਿਹੜਾ ਇਹਨਾਂ ਨੂੰ ਪੰਥ ਰਤਨ ਵੀ ਦਿੱਤਾ ਹੋਇਆ ਮੈਂ ਤੇ ਵੈਸੇ ਕਦੀ ਵੀ ਆਪਣੇ ਵੱਡੇ ਭਰਾਵਾਂ ਦੇ ਮਸਲਿਆਂ ਦੇ ਵਿੱਚ ਬੋਲਦਾ ਨਹੀਂਗਾ ਪਰ ਗੱਲ ਅੱਧਾ ਗਈ ਹੈ ਕਿ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਮੁਖ ਧਾਰਾ ਦੀ ਜਿਹੜੀ ਸੋਚ ਹੈਗੀ ਹੈ ਮੈਂ ਉਹਦਾ ਇੱਕ ਹਿੱਸਾ ਹਾਂ ਤੇ ਉਸ ਲਈ ਮੈਂ ਇਸ ਵਿਸ਼ੇ ਤੇ ਗੱਲ ਕਰਦਾ ਅਦਰਵਾਈਜ਼ ਮੈਂ ਕਦੀ ਵੀ ਸਿੱਖਾਂ ਦੇ ਮਸਲੇ ਦੇ ਵਿੱਚ ਇੰਟਰਫੇਅਰ ਨਹੀਂ ਕੀਤੀ ਪਰ ਮੈਂ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਸੋਚ ਦਾ ਹਿੱਸਾ ਹਾਂ ਤੇ ਜਿਨ੍ਹਾਂ ਨੇ ਪੰਥ ਦੇ ਲਈ ਹਮੇਸ਼ਾ ਕੁਰਬਾਨੀ ਦਿੱਤੀ ਆਪਣਾ ਸਟੈਂਡ ਅਗਾ ਸੀ ਤੇ ਜੇਕਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਜੋ ਕਤਾਈਆਂ ਤੇ ਜੋ ਬਜਰ ਗੁਨਾਹ ਕੀਤੇ ਐ ਤੇ ਉਹਨਾਂ ਤੋਂ ਵੀ ਜਿਹੜੇ ਗਏ ਆ ਉਹਨਾਂ ਦੇ ਬੇਟੇ ਨੂੰ ਕਿਹਾ ਜਾਵੇ ਕਿ ਪੰਥ ਰਤਨ ਉਹਨਾਂ ਤੋਂ ਵਾਪਸ ਲਿੱਤਾ ਜਾਵੇ ਉਹਦੇ ਨਾਲ ਨਾਲ ਹੀ ਵਪਾਰ ਇੱਕ ਪੰਜਾਬ ਦੀ ਰੇਡ ਦੀ ਹੱਡੀ ਗਈ ਆ ਵਪਾਰ ਦੇ ਲਈ ਅਲੱਗ-ਅਲੱਗ ਪਾਲਿਸੀਆਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਲੈ ਕੇ ਆਏ ਆ ਜਿਵੇਂ ਲਗ ਲਗ ਸ਼ਹਿਰਾਂ ਦੇ ਵਿੱਚ ਲੁਧਿਆਣਾ ਵਰਗਾ ਵੱਡਾ ਸ਼ਹਿਰ ਹੈਗਾ ਉਹਦੇ ਲਈ ਪਾਲਿਸੀ ਲੱਗ ਹੈ ਬਰਨਾਲੇ ਦੇ ਲਈ ਪਾਲਿਸੀ ਲੱਗ ਗਈ ਹੈ ਪਾਤੜਾਂ ਲਈ ਪਾਲਿਸੀ ਲੱਗ ਗਈ ਹੈ ਕਿ ਸਾਰੇ ਸ਼ਹਿਰ ਜਿਹੜੇ ਵਪਾਰ ਪੰਜਾਬ ਚੋਂ ਖਤਮ ਹੋ ਚੁੱਕਾ ਹੈ ਕਿਸਾਨੀ ਪੰਜਾਬ ਚੋਂ ਖਤਮ ਹੋ ਚੁੱਕੀ ਹੈ ਟਰਾਂਸਪੋਰਟ ਪੰਜਾਬ ਚੋਂ ਖਤਮ ਹੋ ਚੁੱਕੀ ਹੈ ਇਹ ਸਾਰੀਆਂ ਚੀਜ਼ਾਂ ਨੂੰ ਦੁਬਾਰਤ ਤੋਂ ਸਰਜੀਤ ਕਰਨ ਲਈ ਸਰਦਾਰ ਮਾਨ ਨੇ ਪਹਿਲ ਕੀਤੀ ਹੈ ਕਿ ਲਗ ਲਗ ਵਿੰਗਸ ਬਣਾ ਕੇ ਇਦੇ ਵਿੱਚ ਅਲੱਗ-ਅਲੱਗ ਤੌਰ ਤੇ ਨਿਯੁਕਤੀਆਂ ਕੀਤੀਆਂ ਤੇ ਸਾਰੇ ਟ੍ਰੇਡ ਵਿੰਗਾਂ ਨੂੰ ਸੂਚਿਤ ਕੀਤਾ ਗਿਆ ਕਿ ਜਿੰਨੇ ਵੀ ਵਪਾਈ ਵਪਾਰੀ ਭਾਈਚਾਰੇ ਦੇ ਲੋਕ ਅਗੇ ਆ ਕਿ ਜਿਹੜਾ ਵੀ ਬੰਦਾ ਪਾਣੀ ਨੂੰ ਗੰਦਲਾ ਕਰੂਗਾ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਦਾ ਉਹ ਹਿੱਸਾ ਨਹੀਂ ਹੋਏਗਾ ਕਿਉਂਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਕਹਿੰਦੇ ਐ ਕਿ ਸਾਡੇ ਜਿਹੜੇ ਗੁਰੂ ਗਿਸ਼ਟੀ ਗੁਰੂ ਗ੍ਰੰਥ ਸਾਹਿਬ ਉਹਦੇ ਵਿੱਚ ਪਾਣੀ ਨੂੰ ਸਭ ਤੋਂ ਵੱਡਾ ਦਰਜਾ ਦਿੱਤਾ ਗਿਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਗ 1420 ਦੇ ਵਿੱਚ ਦਰਜ ਹੈ ਜਲ ਤੇ ਹੀ ਸਭ ਉਪਜੇ ਹੈ ਬਿਨ ਜਲ ਪਿਆਸ ਨਾ ਜਾਏ ਤੇ ਤੁਹਾਨੂੰ ਪਤਾ ਹੋਣਾ ਕਿ ਜਲ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਤੇ ਸਰਦਾਰ ਮਾਨ ਨੇ ਕਿਹਾ ਕਿ ਜਿਹੜਾ ਪਾਣੀ ਨੂੰ ਗੰਦਲਾ ਕਰੂਗਾ ਹੁਣ ਜਿਵੇਂ ਬੁੱਢਾ ਨਾਲਾ ਜਿਸ ਨੂੰ ਕਿਹਾ ਜਾਂਦਾ ਹੈ ਅੱਜ ਤੱਕ ਦੀ ਪਾਰਟੀਆਂ ਦੀ ਤੁਸੀਂ ਇਹ ਲਾ ਲਓ ਕਿ ਉਹਨਾਂ ਦੀ ਉਪਲਬਧੀਆਂ ਐ ਰਹੀਆਂ ਕਿ ਉਹਨਾਂ ਨੇ ਬੁੱਢੇ ਦਰਿਆ ਨੂੰ ਬੁੱਢੇ ਨਾਲੇ ਦੇ ਵਿੱਚ ਪਰਵਰਤਤ ਕਰਤਾ ਅੱਜ ਤੁਹਾਡੇ ਬਰਨਾਲੇ ਦੇ ਵਿੱਚ ਟ੍ਰਾਈਡੈਂਟ ਟਾਵਰ ਵਾਲੇ ਇੱਥੇ ਬੈਠੇ ਹੋਏ ਆ। ਕੀ ਤੁਸੀਂ ਮੈਨੂੰ ਦੱਸੋ ਕਿ ਰਜਿੰਦਰ ਗੁਪਤਾ ਜੀ ਬੈਠੇ ਹੋਏ ਆ ਕਿ ਉਹਨਾਂ ਦੀ ਫੈਕਟਰੀ ਇਹਨੇ ਲੰਬੇ ਸਮੇਂ ਤੋਂ ਚੱਲ ਰਹੀ ਹੈ। ਕਦੀ ਗੌਰ ਕੀਤਾ ਕਿ ਉਹਨਾਂ ਨੇ ਪਾਣੀ ਨੂੰ ਰੀਸਾਈਕਲਿੰਗ ਕਰਨ ਵਾਸਤੇ ਜਾਂ ਪਾਣੀ ਨੂੰ ਸਾਫ਼ ਕਰਨ ਵਾਸਤੇ ਬਰਨਾਲੇ ਵਾਸਤੇ ਕੀ ਕੀਤਾ? ਅੱਜ ਉਹ ਜਵਾਬ ਦੇਣ ਬਰਨਾਲੇ ਦੇ ਲੋਕਾਂ ਨੂੰ ਬਰਨਾਲੇ ਦੇ ਲੋਕ ਕੀ ਪੰਜਾਬ ਦੇ ਸਾਰੇ ਲੋਕ ਕੈਂਸਰ ਪੀੜਿਤ ਹੋ ਚੁੱਕੇ ਆ, ਗੈਸਟਰੋ ਪੀੜਿਤ ਹੋ ਚੁੱਕੇ ਆ। ਇੱਧਰ ਨੂੰ ਕਿਸੇ ਦਾ ਧਿਆਨ ਨਹੀਂ ਜਾਂਦਾ ਪਿਆ। ਅੱਜ ਅਸੀਂ ਸਿਰਫ ਐ ਸੋਚਦੇ ਪਏ ਆ ਕਿ ਹਾਂਜੀ ਅਸੀਂ ਕਾਰੋਬਾਰ ਲਾਣੇ ਆ ਉਹਨਾਂ ਨੂੰ ਬਰਨਾਲੇ ਦੀ ਰੀੜ ਦੀ ਹੱਡੀ ਕਿਹਾ ਜਾਂਦਾ ਜਿੰਨੀਆਂ ਵੀ ਸਰਕਾਰਾਂ ਆਂਦੀਆਂ ਉਹ ਸਰਕਾਰਾਂ ਦੇ ਵਿੱਚ ਉਹਨਾਂ ਨੂੰ ਮੁੱਖ ਤੌਰ ਤੇ ਚੇਅਰਮੈਨੀ ਦਿੱਤੀ ਜਾਂਦੀ ਆ। ਕਿਹਾ ਤੁਸੀਂ ਦੱਸੋ ਕਿਹਾ ਹੋਰ ਕੋਈ ਕਾਰੋਬਾਰੀ ਨਹੀਂਗਾ ਬਰਨਾਲੇ ਦੇ ਵਿੱਚ? ਕਿਹਾ ਕਿਸੇ ਹੋਰ ਕਾਰੋਬਾਰੀ ਦੇ ਪੁੱਤਰ ਨੂੰ ਮੌਕਾ ਨਹੀਂ ਮਿਲੂਗਾ? ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਸਾਰਾ ਹੀ ਕੰਮ ਇੱਕ ਲੱਗ ਤੋਂ ਕੀਤਾ ਕਿ ਕਿਸੇ ਵੀ ਪੁਰਾਣੇ ਜਿਹੜੇ ਲੀਡਰ ਅਗੇ ਆ ਉਹਨਾਂ ਦਾ ਪੁੱਤ ਮੁਖੋਦਿਆਂ ਤੇ ਵਿਰਾਜਮਾਨ ਨਹੀਂ ਹੋਏਗਾ ਕਿਸੇ ਕਾਰੋਬਾਰੀ ਜਿਹੜੇ ਅਗੇ ਆ ਨਵੇਂ ਕਾਰੋਬਾਰ ਨੂੰ ਸਿਰਜਿਤ ਕਰਨ ਲਈ ਉਹਨਾਂ ਨੇ ਸਾਰੇ ਕਾਰੋਬਾਰੀਆਂ ਨੂੰ ਕਿਹਾ ਕਿ ਜੇਕਰ ਤੁਹਾਨੂੰ ਕੋਈ ਵੀ ਬੰਦਾ ਸੇਲ ਟੈਕਸ ਵਾਲਾ ਇਨਕਮ ਟੈਕਸ ਕੋਈ ਵੀ ਤੁਹਾਨੂੰ ਮਹਿਕਮਾ ਤੰਗ ਕਰਦਾ ਬੇਵਜ੍ਹਾ ਤੋਂ ਤੁਹਾਡੇ ਕੋਲੇ ਕੋਈ ਵੀ ਬੰਦਾ ਮੰਥਲੀ ਮੰਗਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨਕੇਲ ਕਸਨਗੇ ਰਈ ਹਿੰਦੂ ਸਿੱਖ ਮੁੱਦੇ ਦੀ ਗੱਲ ਮੇਰੇ ਪ੍ਰੈਸ ਵੀਰ ਉਥੋਂ ਚਲੇ ਗਏ ਕਿਹਾ ਅੱਜ ਤੱਕ ਉਹਨਾਂ ਨੇ ਕਿਹਾ ਸੀ ਕਿ ਸਰਦਾਰ ਮਾਨ ਹਿੰਦੂ ਤัพ ਦੀ ਉਲਟ ਬੋਲਦੇ ਆ ਸਰਦਾਰ ਮਾਨ ਜਿਹੜੀ ਭਾਜਪੀ ਦੀ ਮਤਸਵੀ ਸੋਚ ਵਾਲੇ ਲੋਕ ਗਿਆ ਆਰਐਸਐਸ ਦੀ ਸੋਚ ਵਾਲੇ ਉਹਨਾਂ ਦੇ ਵਿਰੁੱਧ ਗੱਲ ਕਰਦੇ ਆ ਕਿਹਾ ਤੁਹਾਡੇ ਵਿੱਚੋਂ ਕਦੀ ਕਿਸੇ ਨੇ ਪੱਤਰਕਾਰ ਭਰਾ ਜਿਹੜੇ ਗਿਆ ਲੋਕਤੰਤਰ ਦਾ ਚੌਥਾ ਥੰਮ ਬਗਾ ਅੱਜ ਤੱਕ ਬਗੇਸ਼ਵਰਦਾਮ ਤੋਂ ਜਿਹੜੇ ਉੱਥੇ ਬੈਠੇ ਪੁਜਾਰੀ ਤੁਸੀਂ ਦੱਸੋ ਉਹਨਾਂ ਨੇ ਜਦੋਂ-ਜਦੋਂ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਕਿ ਆ ਕਿਸੇ ਵੀ ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਆ ਜਿਹੜਾ ਢਾਂਚਾ ਆ ਗਿਆ ਦੇਸ਼ ਦਾ ਇਹ ਸੰਗੀ ਢਾਂਚਾ ਮੁਲਕ ਦਾ ਸੰਗੀ ਢਾਂਚੇ ਦੇ ਵਿੱਚ ਹਰ ਇੱਕ ਬੰਦੇ ਨੂੰ ਇੱਥੇ ਰਹਿਣ ਦੀ ਆਜ਼ਾਦੀ ਹੈਗੀ ਐ ਤੇ ਫੇਰ ਕਿਉਂ ਹਿੰਦੂ ਰਾਸ਼ਟਰ ਦੀ ਗੱਲ ਕਿਉਂ ਕਿ ਆ ਦੂਜੀਆਂ ਕੌਮਾਂ ਨੂੰ ਨੀਵੀਂ ਦਿਖਾਣ ਦੀ ਗੱਲ ਕੀਤੀ ਜਾਂਦੀ ਐ ਉਦੋਂ ਕਿੱਥੇ ਗਏ ਸੀ ਸਾਰੇ ਲੋਕ ਕਿਸੇ ਨੇ ਉਸ ਗੱਲ ਨੂੰ ਕਿਹਾ ਕਿ ਆ ਕਿਸੇ ਨੇ ਉਸ ਗੱਲ ਨੂੰ ਦਾ ਦਰਿੰਦਰ ਸ਼ਾਸਤਰੀ ਨੇ ਜਦੋਂ ਕਿਹਾ ਕਿ ਔਰਤਾਂ ਐਨਐਸਏ ਲੱਗਿਆ ਹੁਣ ਗੱਲ ਕੀਤੀ ਜਾਵੇ ਕਿ ਸਰਦਾਰ ਮਾਨ ਦੇ ਅੱਜ ਪ੍ਰੈਸ ਨੇ ਗੱਲ ਜਿਹੜਾ ਛੇੜ ਹੀ ਦਿੱਤੀ ਆ ਕਿ ਕਲਿਸਤਾਨ ਦੇ ਮੁੱਦੇ ਤੇ ਗੱਲ ਕੀਤੀ ਆ ਤੇ ਕਿਹਾ ਤੁਸੀਂ ਮੈਨੂੰ ਦੱਸੋ ਕਿ ਜਦੋਂ ਇੱਕ ਸਜ਼ਾ ਤੁਸੀਂ ਪੂਰੀ ਕਰ ਚੁੱਕੇ ਹੋ ਉਸ ਸਜ਼ਾ ਨੂੰ ਪੂਰੀ ਕਰਨ ਤੋਂ ਬਾਅਦ ਕੀ ਪ੍ਰਵਧਾਨ ਹੈ ਤੁਹਾਡੇ ਕੋਲ ਜੇਲ੍ਹ ਤੋਂ ਬਾਹਰ ਆਉਂਦਾ ਕਿ ਜੇਲ੍ਹ ਤੋਂ ਅੰਦਰ ਰਹਿੰਦਾ ਇੱਕ ਕੌਮ ਜਿਨੇ ਇਸ ਪੰਜਾਬ ਦੇ ਉੱਤੇ ਪੂਰਾ ਰਾਜਪਾਗ ਹੰਡਾਇਆ ਹੋਵੇ ਤੇ ਅੱਜ ਉਹਨਾਂ ਦੇ ਕੌਮ ਦੇ ਵਾਰਸ ਆਪਣੇ ਖਿੱਤੇ ਅਨੰਦ ਮਾਨੰਦੀ ਤਰਸ ਰਿਹਾ ਤੇ ਜਿਹੜੇ ਦੋ ਟਾਈਮ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆ ਤੇ ਸਾਡੀ ਜਿਨ੍ਹਾਂ ਨੇ ਰੱਖਿਆ ਕੀਤੀ ਹੋਵੇ ਤੇ ਕਿਹਾ ਅੱਜ ਇੱਕ ਨਵਾਂ ਇਤਿਹਾਸ ਸਿਰਜਿਆ ਜਾ ਰਿਹਾ ਹੈ ਤੇ ਜੇਕਰ ਕਿਸੇ ਨੇ ਵੀ ਗੱਲ ਕਰਨੀ ਇਸ ਮੁੱਦੇ ਦੇ ਉੱਤੇ ਮੈਂ ਉਹਨਾਂ ਦਾ ਬਹੁਤ ਬੇਬਾਕੀ ਦੇ ਨਾਲ ਜਵਾਬ ਦਊਂਗਾ ਕਿ ਮੈਂ ਇਸ ਤੋਂ ਇਲਾਵਾ ਵੀ ਮੈਂ ਹਲੇ ਪ੍ਰੈਸ ਨੂੰ ਇਸ ਮੁੱਦੇ ਦੇ ਉੱਤੇ ਜ਼ਿਆਦਾ ਗੱਲ ਤਾਂ ਨਹੀਂ ਕਰਨਾ ਚਾਹੁੰਦਾ ਕਿਉਂਕਿ ਅਸੀਂ ਅੱਜ ਬਰਨਾਲੇ ਦੇ ਵਿੱਚ ਅੱਜ ਨਿਯੁਕਤੀਆਂ ਕਰਨ ਆਏ ਸੀ ਸਾਡੇ ਅੱਜ ਟਰਾਂਸਪੋਰਟ ਵਿੰਗ ਦੇ ਪ੍ਰਧਾਨ ਮਾਈ ਭਾਗੋ ਦੇ ਵਾਰਸ ਇਸਤਰੀ ਵਿੰਗ ਦੇ ਪ੍ਰਧਾਨ ਸਪੋਕਸਮੈਨਾਂ ਦੇ ਇੰਚਾਰਜ ਮੀਡੀਆ ਦੇ ਇੰਚਾਰਜ ਕਿਸਾਨ ਵਿੰਗ ਦੇ ਇੰਚਾਰਜ ਸਾਰੇ ਇੰਚਾਰਜ ਬੈਠੇ ਆ ਦਰਸਲ ਕੋਈ ਵੀ ਪਾਰਟੀ ਨਹੀਂ ਚਾਹਦੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਇੱਕ ਰੀਜਨਲ ਪਾਰਟੀ ਬਣ ਕੇ ਉਭਰੇ ਇੱਕ ਖੇਤਰੀ ਪਾਰਟੀ ਬਣ ਕੇ ਉਭਰੇ ਉਹ ਤਾਂ ਸਰਦਾਰ ਮਾਨ ਦਾ ਅਕਸ ਖਰਾਬ ਕਰ ਦੇ ਗਿਆ ਸਰਦਾਰ ਮਾਨ ਦਾ ਅਕਸ ਕਦੀ ਇਦਾਂ ਨਹੀਂ ਖਰਾਬ ਹੋ ਸਕਦਾ ਆਈਪੀਐਸ ਦੀ ਨੌਕਰੀ ਨੂੰ ਲੱਤ ਮਾਰਨਾ ਸੀਐਮ ਨੂੰ ਛੱਡਣਾ ਸੀਐਮ ਦੇ ਅਧਿਨ ਛਟਨਾ ਜਿਹੜਾ ਬੀਪੀ ਸਿੰਘ ਦੀ ਸਰਕਾਰ ਅਗੀ ਸੀ ਕਿ ਉਹ ਸਾਰੀਆਂ ਗੱਲਾਂ ਜਿਹੜੀਆਂ ਆਈਆਂ ਸੀ ਜਦੋਂ ਸਾਡੇ ਬੰਦੀ ਸਿੰਘ ਰਿਹਾ ਤੇ ਜਦੋਂ ਤਰਿੰਦਰ ਸ਼ਾਸਤਰੀ ਗੱਲ ਕਰਦਾ ਹਿੰਦੂ ਰਾਸ਼ਟਰ ਦੀ ਕਿ ਆ ਉਹਦੋਂ ਐਨਐਸਏ ਕਿੱਥੇ ਲੱਗਦਾ ਕਦੀ ਕਿਸੇ ਨੇ ਸੋਚਿਆ ਅੱਜ ਸਾਡੇ ਬੰਦੇ ਐਮਪੀ ਜਿੱਤ ਵੀ ਚੁੱਕੇ ਆ ਉਹਨਾਂ ਕੋ ਲੋਕਤੰਤਰ ਦਾ ਫਤਵਾ ਫਿਰ ਉਹਨਾਂ ਨੂੰ ਬਾਹਰ ਕਿਉਂ ਨਹੀਂ ਕੱਢਿਆ ਜਾ ਰਿਹਾ ਫਿਰ ਮੰਗਣਗੇ ਲੋਕ ਐਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਹੈਗਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਆ ਨੌ ਰਤਨ ਬੈਠੇ ਹੋਏ ਆ ਨੌ ਰਤਨ ਜਿਦੇ ਵਿੱਚ ਜਿਵੇਂ ਹੀਰਾ ਕਿਹਾ ਜਾਂਦਾ ਪੰਨਾ ਕਿਹਾ ਜਾਂਦਾ ਮੋਤੀ ਕਿਹਾ ਜਾਂਦਾ ਇਹ ਹਰ ਇੱਕ ਸਪੈਸ਼ਲਿਸਟਾਂ ਗਿਆ ਆਪਦੇ ਆਪਦੇ ਮਹਿਕਮਿਆਂ ਦੇ ਤੇ ਅੱਜ ਇਹਨਾਂ ਨੇ ਪੰਜਾਬ ਲੈਵਲ ਦੇ ਉੱਤੇ ਅੱਜ ਇਹਨਾਂ ਨੇ ਨਿਯੁਕਤੀਆਂ ਕੀਤੀਆਂ ਤੇ ਪੰਜਾਬ ਦੇ ਵਿੱਚ ਫੜਾ ਜਾਏਗਾ ਤੁਸੀਂ ਦੇਖਿਓ ਨਿਯੁਕਤੀਆਂ ਦਾ ਤੇ ਲੋਕਾਂ ਨੂੰ ਪਤਾ ਲੱਗ ਜਾਏਗਾ ਮੇਰੀ ਸਾਰੇ ਪ੍ਰੈਸ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਮੇਰੇ ਇਹ ਵਿਚਾਰ ਜ਼ਰੂਰ ਜਨਤਾ ਤੱਕ ਸਾਂਝੇ ਕਰਿਓ ਅੱਜ ਵਪਾਰ ਵਿੰਗ ਨੇ ਨਿਯੁਕਤੀਆਂ ਕੀ ਕੀਤੀਆਂ ਸਾਡੇ ਇੱਥੇ ਉਮੰਗ ਬਾਂਸਲ ਜੀ ਗਿਆ ਇਹ ਉਤਮ ਬਾਂਸਲ ਜੀ ਇਹਨਾਂ ਨੂੰ ਪੰਜਾਬ ਦਾ ਜਨਰਲ ਸਿਕਤਰ ਲਾਇਆ ਗਿਆ ਮੇਰੇ ਨਾਲ ਪੰਜਾਬ ਦੇ ਵਾਈਸ ਪ੍ਰਧਾਨ ਅਮਿਤ अरोड़ा ਜੀ ਵੀ ਬੈਠੇ ਹੋਇਆ ਪੰਜਾਬ ਦੇ ਸਿਕਤਰ ਸਾਹਿਲ ਜੀ ਵੀ ਬੈਠੇ ਹੋਇਆ ਸਾਡੀ ਪਾਰਟੀ ਨੇ ਕਦੀ ਵੀ ਇਹ ਸੋਚਿਆ ਨਹੀਂ ਮੈਂ ਤੁਹਾਨੂੰ ਇੱਕ ਗੱਲ ਖਤਮ ਕਰਨ ਲੱਗਾ ਸਾਡੀ ਰਾਜਸੀ ਮਾਮਲਿਆਂ ਦੀ ਕਮੇਟੀ ਦੇ ਵਿੱਚ ਜਦੋਂ ਸ਼ੁਰੂ ਕਰਦੇ ਆ ਜਦੋਂ ਅਸੀਂ ਵਿਚਾਰ ਵਟਾਂਦਰਾ ਕਰਨਾ ਸ਼ੁਰੂ ਕਰਦੇ ਸਭ ਤੋਂ ਪਹਿਲਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਮੂਲ ਮੰਤਰ ਦਾ ਜਾਪ ਕਰਦੇ ਆ ਤੇ ਨਾਲ ਕਹਿੰਦੇ ਆ ਕਿ ਸਾਡੇ ਵਿੱਚ ਸਾਡਾ ਹਿੰਦੂ ਵੀਰ ਬੈਠਾ ਆ ਨਵਨੀਤ ਗੋਪੀ ਬੈਠਾ ਆ ਤੇ ਉਹ ਆਪਣੇ ਈਸ਼ਟ ਨੂੰ ਯਾਦ ਕਰੇ ਉਹਨਾਂ ਦਾ ਜਾਪ ਕਰੇ ਤੇ ਉਹਨਾਂ ਨੇ ਤੇ ਮੈਨੂੰ ਕਿ ਬਿਤਕ ਰਕ ਕਦੀ ਕਿਸੇ ਨਾਲ ਕਰਨ ਸਗੋਂ ਮੈਂ ਤੇ ਇੱਥੇ ਆ ਕੇ ਮਰਿਆਦਾ ਸਿੱਖੀ ਇੱਕ ਇੱਕ ਸਿੱਖਿਆ ਕਿ ਕਿਦਾਂ ਆਪਣੇ ਧਰਮ ਲਈ ਖੜੀਦਾ ਸੋ ਮੇਰੀ ਬੇਨਤੀ ਹੈ ਕਿ ਅੱਜ ਪਾਰਟੀ ਦਾ ਬੜਾ ਭਾਗਾਂ ਵਾਲਾ ਦਿਨ ਹੈਗਾ ਅੱਜ ਦੇ ਦਿਨ ਅਸੀਂ ਬੜੀ-ਬੱਡੀ ਨਿਯੁਕਤੀਆਂ ਕਰਨ ਜਾ ਰਹੇ ਹਾਂ ਜਿਦੇ ਵਿੱਚ ਸਪੋਕਸਮੈਨਾਂ ਦੀ ਨਿਯੁਕਤੀ, ਇਸਤਰੀ ਵਿੰਗ ਦੀ ਨਿਯੁਕਤੀ, ਕਿਸਾਨ ਵਿੰਗ ਦੇ ਵੱਡੇ ਅਹੁਦੇਦਾਰ ਤੇ ਬੱਪੂ ਜੀ 2 ਮਿੰਟ ਦੇ ਤੇ ਜੀ ਕਿਸੇ ਦੀ ਸ਼ੁਰੂਆਤ ਕਿਸ ਤੋਂ ਹੋਣੀ ਹੈ ਇਹ ਆਪਕੀ ਆਪ ਤੁਹਾਨੂੰ ਵੀ ਅੱਜ ਵੀ ਇਹੀ ਗੱਲ ਹੈ ਕਿ ਦੋ ਸੱਤਾਂ ਦੇ ਵਿਚਾਰੇ ਸੀ ਕੋਣ ਹੋਵੇ ਸਾਰੇ ਦੋ ਸਰੂ ਨੂੰ ਅੱਗੇ ਮੇਰੇ आम आदमी के हमारे पानी के गैस ना ऐसे आम आदमी क्या बताओ नौकरियां देंगे आम आदमी पार्टी ਤੇ ਦਰਸਲ ਲੋਕੀ ਨਾ ਸਾਰੇ ਸਤਾਏ ਹੋਏ ਸੀ ਕਾਂਗਰਸ ਤੋਂ ਸਤਾਏ ਸੀ ਬਾਦਲ ਦਲ ਤੋਂ ਸਤਾਏ ਸੀ ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਨੂੰ ਤੀਜਾ ਬਦਲ ਚਾਹੀਦਾ ਸੀ ਉਹਨਾਂ ਨੂੰ ਤੀਜਾ ਬਦਲ ਚਾਹੀਦਾ ਸੀ ਉਹਨਾਂ ਨੇ ਇਹਨਾਂ ਨੂੰ ਲਿਆਂਦਾ ਨਹੀਂ ਜੀ ਉਹਨਾਂ ਕੋਲੇ ਕੋਈ ਆਪਸ਼ਨ ਨਹੀਂ ਸੀ ਉਹ ਆਪਸ਼ਨ ਨਾ ਹੋਣ ਕਰਕੇ ਉਹਨਾਂ ਨੇ ਆਪਣਾ ਗੁੱਸਾ ਕੱਢਿਆ EVM ਮਸ਼ੀਨਾਂ ਤੇ ਦੱਬ ਦੱਬ ਕੇ ਉਹਨਾਂ ਨੇ ਉਹਨਾਂ ਨੇ ਇਹਨਾਂ ਨੂੰ ਨਹੀਂ ਜਿਤਾਇਆ ਉਹਨਾਂ ਨੇ ਇਹਨਾਂ ਨੂੰ ਦੂਜਿਆਂ ਨੂੰ ਹਟਾਇਆ ਤੁਸੀਂ ਇਹ ਗੱਲ ਯਾਦ ਰੱਖਿਓ ਇਹ ਬਦਲ ਨਹੀਂਗਾ ਉਹਨਾਂ ਕੋਲੇ ਕੁਝ ਨਹੀਂਗਾ ਸੀ ਇਹ 92 ਐਮਐਲ ਇਹ ਦਵਾਰ ਤੋਂ ਪੰਜਾਬ ਦੀ ਧਰਤੀ ਤੇ ਤੁਹਾਨੂੰ ਇਹ ਲੁਕਤ ਹੋ ਜਣਗੇ ਦਵਾਰ ਤੋਂ ਇਹਨਾਂ ਦਾ ਇੱਕ ਵੀ ਆਦਮੀ ਜਿੱਤੇਗਾ ਨਹੀਂ ਧਿਆਨ ਵਾਲੀ 27 ਦੀ ਜਿਹੜੀ ਸਰਕਾਰ ਹੈਗੀ ਆ ਉਸੇ ਬਣਾਵਾਂਗੇ ਤੇ ਅੱਜ ਬਰਨਾਲੇ ਦੇ ਵਿੱਚ ਆਨ ਦਾ ਮੁੱਖ ਕਰਨਾ ਹੈਗਾ ਕਿ ਬਰਨਾਲੇ ਦੀ ਧਰਤੀ ਨੂੰ ਇੱਕ ਨੌਜਵਾਨ ਪੜਿਆ ਲਿਖਿਆ ਇੱਕ ਚਿਹਰਾ ਚਾਹੀਦਾ ਹੈਗਾ ਜਿਹੜਾ ਬਰਨਾਲੇ ਇੰਡਸਟਰੀ ਦੀ ਤਰੱਕੀ ਕਰ ਸਕੇ ਤੇ ਅਸੀਂ ਸਾਰੀ ਪਾਰਟੀ ਨੇ ਆਪਣੇ ਵੱਲੋਂ ਇੱਕ ਪੱਤਰ ਲਿਖ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਬੇਨਤੀ ਕੀਤੀ ਹੈ। ਪ੍ਰਤੀ ਬੇਨਤੀ ਸਾਡੇ ਵੱਲੋਂ ਇਹ ਹੈਗੀ ਆ ਕਿ ਇੱਥੋਂ ਸਰਦਾਰ ਗੋਬਿੰਦ ਸਿੰਘ ਸੰਧੂ ਜੀ ਉਹ ਇੱਥੋਂ ਚੋਣ ਲੜਨ ਤੇ ਬਰਨਾਲੇ ਨੂੰ ਪੰਜਾਬ ਦਾ ਸਭ ਤੋਂ ਟੌਪ ਦਾ ਹਿੱਸਾ ਬਣਾਣ ਕੇ ਬਰਨਾਲਾ ਪੰਜਾਬ ਦੇ ਨਕਸ਼ੇ ਤੇ ਆਵੇ। ਠੀਕ ਗੋਬਿੰਦ ਸੰਧੂ ਚੋਣ ਲੜਦੇ ਨੇ ਤਾਂ ਉਹਨਾਂ ਦੇ ਮੁੱਖ ਮੁੱਦੇ ਕੀ ਜੇਕਰ ਗੋਬਿੰਦ ਸੰਧੂ ਚੋਣ ਲੜਦੇ ਆ ਤੇ ਉਹਨਾਂ ਦੇ ਮੁੱਖ ਮੁੱਦੇ ਇੱਥੇ ਹੋਣਗੇ ਵਪਾਰ ਨੂੰ ਸਿਰਜਿਤ ਕਰਨ ਦੇ ਵਪਾਰ ਨੂੰ ਜਿਹੜੇ ਜਿਹੜੇ ਮਾਨ ਸਾਹਿਬ ਨੇ ਅੱਜ ਤੱਕ ਬਿਜਲੀ ਦੇ ਨਵੀਨੀਕਰਨ ਦੇ ਪ੍ਰੋਜੈਕਟ ਲਿਆਏ ਆ ਉਹ ਪ੍ਰੋਜੈਕਟਾਂ ਨੂੰ ਵੀ ਫਟਾਫਟ ਜਿਹੜੇ ਪਾਇਲਟ ਪ੍ਰੋਜੈਕਟ ਅਗੇ ਹੀ ਤਰੰਤ ਬਰ ਤਰੰਤ ਇੱਥੇ ਲਿਆ ਕੇ ਉਹਨਾਂ ਨੂੰ ਲੋਕਾਂ ਨੂੰ ਸੁਵਿਧਾਵਾਂ ਦੇਣ ਤਾਂ ਕਿ ਕਿਸੇ ਦਾ ਵੀ ਬੱਚਾ ਕਿਸੇ ਨੂੰ ਵੀ ਕਰੰਟ ਨਾ ਲੱਗ ਸਕੇ ਤੇ ਵਪਾਰ ਵਾਸਤੇ ਉਹਨਾਂ ਨੇ ਇੱਕ ਸਪੈਸ਼ਲ ਪਾਲਿਸੀ ਤਿਆਰ ਕੀਤੀ ਹੋਈ ਹੈ ਜਿਹਦੇ ਲਈ ਉਹਨਾਂ ਨੇ ਵਪਾਰ ਵਿੰਗ ਦਾ ਮੈਨੂੰ ਸੂਬਾ ਪ੍ਰਧਾਨ ਨਿਯੁਕਤ ਕੀਤਾ ਹੈ ਤੇ ਉਹ ਅਸੀਂ ਪਾਲਿਸੀ ਜਲਦੀ ਹੀ ਪ੍ਰੈਸ ਦੇ ਵਿੱਚ ਨਸ਼ਰ ਕਰਾਂਗੇ ਮੇਨ ਉਹਨਾਂ ਨੇ ਵਪਾਰੀ ਜਿਹੜੇ ਭਰਾ ਗਿਆ ਉਹਨਾਂ ਲਈ ਇੱਕ ਪਾਲਿਸੀ ਤਿਆਰ ਕੀਤੀ ਆ ਤਾਂ ਕਿ ਬਰਨਾਲਾ ਪੰਜਾਬ ਦੀ ਰੇਡ ਦੀ ਹੱਡੀ ਬਣੇ ਕਿਉਂਕਿ ਇੱਥੇ ਅਗਰਵਾਲ ਬਰਾਦਰੀ ਸਭ ਤੋਂ ਵੱਧ ਹੈ ਤੇ ਇੱਥੇ ਕਾਰੋਬਾਰ ਸਭ ਤੋਂ ਵੱਧ ਇੱਥੇ ਲਿਆਣਾ ਚਾਹੁੰਦੇ ਆ